ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਬਰਿਆਣਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਆਖਰਕਾਰ ਕੱਲ 9 ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਰਹੇ ਹਨ ਅਤੇ ਉਹਨਾਂ ਇਲਾਕਿਆਂ ਦਾ ਦੌਰਾ ਕਰ ਸਕਦੇ ਹਨ ਜਿੱਥੇ ਹੜ੍ਹ ਨੇ ਤਬਾਹੀ ਮਚਾਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਰੀਬ ਹਫ਼ਤਾ ਪਹਿਲਾਂ ਫੋਨ ਤੇ ਗੱਲਬਾਤ ਕੀਤੀ ਸੀ। ਤੋਂ ਬਾਅਦ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਪੰਜਾਬ ਦਾ ਦੌਰਾ ਕੀਤਾ ਸੀ, ਲੇਕਿਨ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਕੇਂਦਰ ਸਰਕਾਰ ਵੱਲੋਂ ਅਜੇ ਤੱਕ ਕਿਸੇ ਵੀ ਰਾਹਤ ਦਾ ਐਲਾਨ ਨਹੀਂ ਕੀਤਾ ਗਿਆ। ਹਾਲਾਂਕਿ ਹੁਣ ਪ੍ਰਧਾਨ ਮੰਤਰੀ ਦੀ ਫੇਰੀ ਤੋਂ ਬਾਅਦ ਇਸ ਗੱਲ ਦੀ ਆਸ ਬੱਝੀ ਹੈ ਕਿ ਉਹ ਕੱਲ ਪੰਜਾਬ ਲਈ ਫੌਰੀ ਰਾਹਤ ਦਾ ਐਲਾਨ ਕਰਨਗੇ। ਪੰਜਾਬ ਸਰਕਾਰ ਨੇ ਵੀ ਕੇਂਦਰ ਤੋਂ ਫੌਰੀ ਰਾਹਤ ਦੀ ਮੰਗ ਕੀਤੀ ਹੈ। ਕੇਂਦਰ ਵੱਲੋਂ ਅਜੇ ਤੱਕ ਕੋਈ ਵੀ ਰਾਹਤ ਦਾ ਐਲਾਨ ਨਹੀਂ ਕੀਤਾ ਗਿਆ, ਜਿਸ ਕਰਕੇ ਭਾਜਪਾ ਪੰਜਾਬ ਵਿੱਚ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਹੁਣ ਸਾਰਿਆਂ ਦੀ ਨਿਗਾਹ ਪ੍ਰਧਾਨ ਮੰਤਰੀ ਦੀ ਫੇਰੀ ਤੇ ਹੈ, ਉਹ ਪੰਜਾਬ ਨੂੰ ਕਿਹੜੀ ਰਾਹਤ ਦੇ ਕੇ ਜਾਂਦੇ ਹਨ। ਅਨੁਮਾਨ ਮੁਤਾਬਕ ਪੰਜਾਬ ਵਿੱਚ ਹੁਣ ਤੱਕ 20,000 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਹੋ ਚੁੱਕਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਸੀਂ ਭਾਜਪਾ ਨੂੰ ਡਿਬੇਟ ਦੇ ਵਿੱਚ ਬੁਲਾਇਆ ਸੀ, ਪਰ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਇਸ ਡਿਬੇਟ ਤੋਂ ਕਿਨਾਰਾ ਕੀਤਾ ਹੈ। ਹਾਲਾਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਵੀ ਰਾਹਤ ਦਾ ਐਲਾਨ ਕੀਤਾ, 20,000 ਰੁਪਏ ਪਰ ਏਕੜ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ। ਹੋਰ ਵੀ ਬਹੁਤ ਕੁਝ ਉਹਨਾਂ ਨੇ ਐਲਾਨ ਕੀਤਾ। ਅਸੀਂ ਚਰਚਾ ਕਰਾਂਗੇ, ਸਾਡੇ ਦੋ ਕੇਂਦਰ ਬਿੰਦੂ ਰਹਿਣਗੇ ਚਰਚਾ ਦੇ ਵਿੱਚ। ਇੱਕ, ਕੀ ਪ੍ਰਧਾਨ ਮੰਤਰੀ ਕੁਝ ਰਾਹਤ ਦੇਣਗੇ? ਦੂਸਰਾ, ਕੀ ਜਿਹੜੀ ਪੰਜਾਬ ਸਰਕਾਰ ਵੱਲੋਂ ਰਾਹਤ ਦਿੱਤੀ ਜਾ ਰਹੀ ਆ, ਕੀ ਇਹ ਵਾਕਿਆ ਹੀ ਇਹ ਉਸ ਨੁਕਸਾਨ ਦੀ ਭਰਪਾਈ ਕਰ ਸਕਦੀ ਆ? ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਅੱਜ ਸਾਡੇ ਨਾਲ ਚਰਚਾ ਵਿੱਚ ਸ਼ਾਮਲ ਨੇ, ਕਾਂਗਰਸ ਤੋਂ ਸਾਡੇ ਨਾਲ ਚਰਚਾ ਵਿੱਚ ਸ਼ਾਮਲ ਨੇ ਵਿਨੋਦ ਭਾਰਤੀ ਜੀ ਅਤੇ ਅਕਾਲੀ ਦਲ ਤੋਂ ਸਾਡੇ ਨਾਲ ਨੇ ਦਿਲਬਾਗ ਸਿੰਘ ਵਿਰਕ ਅਤੇ ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਨੇ ਕਰਮਜੀਤ ਕੌਰ ਸੰਧੂ। ਤੁਹਾਡਾ ਸਾਰਿਆਂ ਦਾ ਡੇਲੀ ਪੋਸਟ ਵਿੱਚ ਬਹੁਤ-ਬਹੁਤ ਸਵਾਗਤ। ਮੇਰਾ ਪਹਿਲਾ ਸਵਾਲ ਵਿਨੋਦ ਭਾਰਤੀ ਜੀ ਇਹ ਆ, ਕੀ ਲੱਗਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਨੂੰ ਕੁਝ ਦੇ ਕੇ ਜਾਣਗੇ ਜਾਂ ਫਿਰ ਉਸੇ ਤਰ੍ਹਾਂ ਦੀ ਫੇਰੀ ਹੋ ਸਕਦੀ ਆ ਇੱਕ ਰਾਜਨੀਤਿਕ ਤੌਰ ਦੇ ਉੱਤੇ? ਜੀ
ਰਾਣਾ ਸਾਹਿਬ, ਦੇਖੋ, ਘਰ ਦੇ ਭਾਗ ਤਾਂ ਡਿਉਢੀਆਂ ਨਜ਼ਰ ਆ ਜਾਂਦੇ ਆ,
ਜੀ।
ਆਏ ਸੀ ਉਹਨਾਂ ਦੇ ਖੇਤੀਬਾੜੀ ਮੰਤਰੀ, ਉਹ ਕਹਿੰਦੇ ਜੀ ਮੈਨੂੰ ਪ੍ਰਧਾਨ ਮੰਤਰੀ ਜੀ ਨੇ ਭੇਜਿਆ।
ਜੀ।
ਉਹ ਡਿਜ਼ਾਸਟਰ ਮੈਨੇਜ ਕਰਨ ਨਹੀਂ ਆਏ ਸੀ, ਡਿਜ਼ਾਸਟਰ ਮੈਨੇਜਮੈਂਟ ਲਈ ਨਹੀਂ ਆਏ ਸੀ, ਬਲਕਿ ਏਦਾਂ ਲੱਗਦਾ ਜਿਵੇਂ ਡਿਜ਼ਾਸਟਰ ਟੂਰਿਜ਼ਮ ਤੇ ਆਏ ਸੀ। ਲੱਕ ਲੱਕ ਪਾਣੀ ਦੇ ਵਿੱਚ ਜਾ ਵੜੇ ਔਰ ਉੱਥੇ ਫੋਟੋਆਂ ਖਿਚਾ ਕੇ ਤੇ ਆਪਣੀਆਂ ਭੇਜਤੀਆਂ, ਤੇ ਜਾਣ ਲੱਗੇ ਇਹ ਕਹਿ ਗਏ ਵੀ ਸਟੇਟ ਗਵਰਨਮੈਂਟ ਦੀ ਜਿਹੜੀ ਇਹਨਾਂ ਦੇ ਰਾਜ 'ਚ ਮਾਈਨਿੰਗ ਹੋਈ ਹੈ, ਇਹ ਉਹਦੇ ਕਰਕੇ ਨੁਕਸਾਨ ਹੋਇਆ। ਚਲੋ ਮਾਈਨਿੰਗ ਇੱਕ ਸੈਪਰੇਟ ਇਸ਼ੂ ਹੈ, ਉਹ ਇੱਕ ਅਲੱਗ ਹੈ, ਲੇਕਿਨ ਅੱਜ ਦੀ ਘੜੀ 'ਚ ਸਾਰਾ ਪੰਜਾਬ ਜਿਹੜਾ ਉਹ ਬਾੜ ਦੀ ਚਪੇਟ ਹੇਠ ਹੈ। ਕਿਸਾਨਾਂ ਦੀ ਉਹ ਫਸਲ ਜਿਹਨੂੰ ਬੱਚਿਆਂ ਦੀ ਤਰ੍ਹਾਂ ਪਾਲਿਆ ਹੁੰਦਾ ਕਿਸਾਨ ਨੇ, ਉਹ ਫਸਲ ਬਰਬਾਦ ਹੋ ਗਈ, ਪਸ਼ੂ ਧਨ ਬਰਬਾਦ ਹੋ ਗਿਆ।
ਜੀ।
ਅੱਜ ਦੀ ਤਾਰੀਖ ਤੋਂ ਕਹਿੰਦੇ ਆ ਵੀ 4 ਲੱਖ ਏਕੜ ਤੋਂ ਉੱਪਰ ਜ਼ਮੀਨ ਜਿਹੜੀ ਹੈ ਉਹ ਸਾਡੀ ਖਰਾਬ ਹੋ ਗਈ,
ਜੀ।
ਡੁੱਬ ਗਈ, ਸਾਡੀ ਫਸਲ ਦਾ ਨੁਕਸਾਨ ਹੋਇਆ ਔਰ ਪਸ਼ੂ ਧਨ ਜਿਹੜਾ ਉਹਦਾ ਬਹੁਤ ਨੁਕਸਾਨ ਹੋਇਆ, ਲੋਕਾਂ ਦੇ ਕੋਠੇ ਢਹਿ ਗਏ, ਲੋਕ ਘਰੋਂ ਬੇਘਰ ਹੋ ਗਏ। ਅੱਜ ਇਹ ਤਾਂ ਪੰਜਾਬ ਹੈ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂ ਸਾਹਿਬ ਦਾ ਆਸ਼ੀਰਵਾਦ ਨਾਲ ਥਾਂ ਥਾਂ ਤੇ ਪੰਜਾਬੀਆਂ ਨੇ ਪੂਰਾ ਹਾਲਾਤ ਦਾ ਮੁਕਾਬਲਾ ਕਰਦੇ ਹੋਏ ਕਿਸੇ ਨੂੰ ਭੁੱਖੇ ਨਹੀਂ ਸੌਣ ਦਿੱਤਾ, ਲੇਕਿਨ ਕੇਂਦਰ ਸਰਕਾਰ ਸੁੱਤੀ ਪਈ ਹੈ। ਅੱਜ ਤੱਕ ਸਿਵਾਏ ਗੱਲਾਂ ਦੇ ਕੱਖ ਸਾਨੂੰ ਨਜ਼ਰ ਨਹੀਂ ਆਇਆ।
ਠੀਕ ਹੈ,
ਔਰ ਇਹ ਇਹਨਾਂ ਕਰਕੇ ਹੀ ਜੇ ਅੱਜ ਪੰਜਾਬ ਸਰਕਾਰ ਦੀ ਲਾਪਰਵਾਹੀ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੈਰ ਜ਼ਿੰਮੇਵਾਰੀ ਦੇ ਕਾਰਨ ਜੋ ਇਹ ਸਾਨੂੰ ਇਹ ਅੱਜ ਮੁਸੀਬਤ ਝੇਲਣੀ ਪਈ ਹੈ, ਤਾਂ ਇਹ ਤਾਂ ਹੀ ਹੋਇਆ ਜੇਕਰ ਇਹਨਾਂ ਨੇ ਆਪਣੀ ਡਿਊਟੀ ਨਿਭਾਉਣ ਤੋਂ ਕੁਤਾਹੀ ਕੀਤੀ ਹੈ। ਤਾਂ ਨਾ ਤਾਂ ਪੰਜਾਬ ਸਰਕਾਰ ਨੇ ਡਰੇਨੇਜ ਡਿਪਾਰਟਮੈਂਟ ਨੂੰ ਕਲੀਨਿੰਗ ਲਈ ਕਿਹਾ, ਨਾ BBMP ਨੇ ਕੋਈ ਇਹੋ ਜਿਹੀ ਐਡਵਾਈਸ ਦਿੱਤੀ ਜਿਹਦੇ ਕਰਕੇ ਨਾ ਡੀਸਿਲਟਿੰਗ ਹੋ ਸਕੀ, ਨਾ ਖੱਡਾਂ ਸਾਫ਼ ਹੋ ਸਕੀਆਂ, ਨਾ ਨਦੀਆਂ ਨਾਲੇ ਸਾਫ਼ ਹੋ ਸਕੇ, ਔਰ ਅਸੀਂ ਜਿਹੜੇ ਹੈ ਉਹ ਅੱਜ ਮਾੜੇ ਹਾਲਾਤ ਦਾ ਸਾਹਮਣਾ ਕਰ ਰਹੇ ਹਾਂ।
ਠੀਕ ਹੈ ਮਨੋਜ ਜੀ, ਠੀਕ ਹੈ,
ਤਾਂ ਇਸ ਕਰਕੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਪ੍ਰਧਾਨ ਮੰਤਰੀ ਜੀ ਦੀ, ਪ੍ਰਧਾਨ ਮੰਤਰੀ ਜੀ ਬਲਕਿ ਜਦੋਂ ਜੇ ਉਹਨਾਂ ਨੇ ਆਪਣਾ ਪ੍ਰਤੀਨਿਧੀ ਭੇਜਿਆ ਸੀ, ਇੱਕ ਸੀਨੀਅਰ ਕੈਬਨਿਟ ਮਿਨਿਸਟਰ ਭੇਜਿਆ, ਉਹ ਕੁਛ ਨਾ ਕੁਛ ਤਾਂ ਪ੍ਰਧਾਨ ਮੰਤਰੀ ਜੀ ਵੱਲੋਂ ਇੱਥੇ ਅਨਾਉਂਸ ਕਰਕੇ ਜਾਂਦਾ, ਲੇਕਿਨ ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ।
ਠੀਕ ਹੈ, ਠੀਕ ਹੈ, ਮੈਂ
ਔਰ ਉਹ ਜਾਂਦੇ ਹੋਏ ਐਲੀਗੇਸ਼ਨ ਤਾਂ ਲਾ ਗਏ ਪੰਜਾਬ ਸਰਕਾਰ ਤੇ, ਪਰ ਲੋਕਾਂ ਨੂੰ ਜਿਹੜੇ ਸਾਡੇ 3 ਕਰੋੜ ਲੋਕ ਇੱਥੇ ਹਾਲਾਤ ਦਾ ਮੁਕਾਬਲਾ ਕਰ ਰਹੇ ਆ, ਉਹਨਾਂ ਲਈ ਉਹ ਕੋਈ ਪੈਕੇਜ ਨਹੀਂ ਦੇ ਕੇ ਗਏ, ਜਾਂ ਹਾਲ ਦੀ ਘੜੀ ਕੁਛ ਨਾ ਕੁਛ ਉਹ ਜ਼ਰੂਰ ਕਰਕੇ ਜਾਂਦੇ ਜਿੰਨਾ ਇੰਨਾ ਭਾਰੀ ਨੁਕਸਾਨ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਦੁਬਾਰਾ ਆਵਾਂਗਾ, ਦੁਬਾਰਾ ਆਵਾਂਗਾ। ਵਿਰਕ ਸਾਹਿਬ, ਸਵਾਲ ਤਾਂ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੀ ਹੈ, ਨਾਲ ਦੂਸਰਾ ਸਵਾਲ ਮੇਰਾ ਇਹ ਵੀ ਆ ਕਿ ਜਿਹੜਾ ਐਲਾਨ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਕੀਤਾ, ਉਹਦੇ ਉੱਤੇ ਅਕਾਲੀ ਦਲ ਦਾ ਪਹਿਲਾ ਰਿਐਕਸ਼ਨ ਕੀ ਆ? ਔਰ ਮੈਂ ਇਹ ਵੀ ਜਾਣਨਾ ਚਾਹੁੰਦਾ, ਕੀ ਲੱਗਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕੁਝ ਦੇ ਕੇ ਜਾਣਗੇ ਪੰਜਾਬ ਨੂੰ, ਕੀ ਲੱਗਦਾ?
ਬਰਿਆਣਾ ਜੀ, ਗੱਲ ਇਹ ਹੈ ਕਿ ਜਿਹੜੇ ਇਸ ਵੇਲੇ ਜਿਸ ਦੌਰ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ ਹੈ, ਜਿੰਨਾ ਸਾਡਾ ਇਲਾਕਾ ਡੁੱਬਿਆ ਪਿਆ ਹੈ, ਉਸ ਮੁਤਾਬਕ ਜੇ ਵੇਖਿਆ ਜਾਵੇ ਤੇ ਦੋਵਾਂ ਸਰਕਾਰਾਂ ਤੋਂ ਪੰਜਾਬੀਆਂ ਨੂੰ ਕੋਈ ਆਸ ਨਹੀਂ। ਪੰਜਾਬੀਆਂ ਨੇ ਆਪਦੀ ਮੁਸੀਬਤ ਦਾ ਸਾਹਮਣਾ ਆਪ ਡਟ ਕੇ, ਹਿੱਕ ਡਾਹ ਕੇ ਕੀਤਾ ਹੈ ਤੇ ਕਰ ਰਹੇ ਨੇ। ਸਦਕੇ ਜਾਵਾਂ, ਵਾਰੇ ਵਾਰੇ ਜਾਵਾਂ ਸਾਡੀ ਨੌਜਵਾਨੀ ਜਿਹਦੇ ਸਾਡੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ 20 ਪੁਜਾਤੀ ਹੈ, ਭਾਵੇਂ ਉਹ ਕੋਈ ਪੰਜਾਬ ਦਾ ਬਸ਼ਿੰਦਾ ਹਰਿਆਣੇ 'ਚ ਬੈਠਾ ਹੈ ਪੰਜਾਬੀ ਨੂੰ ਪਿਆਰ ਕਰਦਾ, ਭਾਵੇਂ ਰਾਜਸਥਾਨ 'ਚ ਹੈ, ਭਾਵੇਂ ਉਹ ਉੱਤਰਾਖੰਡ 'ਚ, ਭਾਵੇਂ ਵਿਦੇਸ਼ 'ਚ, ਭਾਵੇਂ ਮੈਂਬਰ ਐਮਪੀ 'ਚ।
ਵਿਰਕ ਸਾਹਿਬ, ਵਿਰਕ ਸਾਹਿਬ,
ਮੈਂ ਮੇਰੀ ਬੇਨਤੀ ਸੁਣ ਲਓ।
ਵਿਰਕ ਸਾਹਿਬ, ਮੇਰਾ ਸਵਾਲ ਜਿਹੜਾ ਮੈਂ ਜੀ ਜੀ ਜੀ
ਹੁਣ ਪ੍ਰਧਾਨ ਮੰਤਰੀ ਦੀ ਤਾਂ ਗੱਲ ਰਹਿ ਗਈ। ਪ੍ਰਧਾਨ ਮੰਤਰੀ ਸਾਹਿਬ ਵੀ ਇੱਕ ਮੈਂ ਸਮਝਣਾ ਵੀ ਜਿਵੇਂ ਆਂਹਦੇ ਹੁੰਦੇ ਨਾ ਵੀ 27 ਵਾਲਾ ਜਿਹੜਾ ਇਹਨਾਂ ਦਾ ਆਉਣ ਵਾਲਾ ਮਿਸ਼ਨ ਹੈ ਇਲੈਕਸ਼ਨ ਦਾ, ਉਹਦੇ ਇੱਕ ਪ੍ਰਾਪੇਗੰਡਾ ਕਰਨ ਵਾਸਤੇ ਆ ਰਹੇ ਆ। ਜੇਕਰ ਪੰਜਾਬ ਨੂੰ ਕੁਝ ਦੇਣਾ ਹੁੰਦਾ, ਅੱਜ ਤੱਕ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਵਾਸਤੇ ਕੋਈ ਟਵੀਟ ਨਹੀਂ ਕੀਤਾ। ਪੰਜਾਬ ਦੀ ਭਾਜਪਾ ਬਾਡੀ ਆਪਦੇ ਬੇਸ ਦੇ ਉੱਤੇ ਚਾਹੀਦਾ ਸੀ ਉਹਨਾਂ ਨੂੰ ਕੋਈ ਨਾ ਕੋਈ ਖਾਕਾ ਤਿਆਰ ਕਰਦੀ, ਆਪਦੇ ਬੇਸ ਦੇ ਉੱਤੇ ਕਰਦੀ ਔਰ ਕਹਿੰਦੇ ਅਸੀਂ ਪ੍ਰਧਾਨ ਮੰਤਰੀ ਜੋ ਕੇਂਦਰ ਸਰਕਾਰ ਤੋਂ ਆ ਮਨਜ਼ੂਰ ਕਰਵਾ ਕੇ ਲਿਆ ਪੰਜਾਬੀਆਂ ਨੂੰ ਦਿਆਂਗੇ, ਪਰ ਅੱਜ ਤੱਕ ਕੋਈ ਨਹੀਂ ਬੋਲਿਆ।
ਠੀਕ ਆ, ਠੀਕ ਆ,
ਤੁਸੀਂ ਵੇਖੋ ਅੱਜ ਦੀ ਡਿਬੇਟ ਚੋਂ ਵੀ ਭੱਜ ਗਏ, ਉਹਨਾਂ ਨੂੰ ਪਤਾ ਪ੍ਰਧਾਨ ਮੰਤਰੀ ਨੇ ਕਰਨਾ ਕੁਝ ਨਹੀਂ। ਦੂਜੇ ਨੰਬਰ ਤੇ ਰਹਿ ਗਏ ਮੁੱਖ ਮੰਤਰੀ ਸਾਹਿਬ। ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗ ਗਿਆ ਵੀ ਹੁਣ ਮੇਰਾ ਜਿਹੜਾ ਵੱਡਾ ਗੁਰੂ ਹੈ, ਜਿਵੇਂ ਉਹ ਸ਼ੋਸ਼ੇਬਾਜ਼ੀਆਂ ਕਰਦਾ, ਮੈਂ ਵੀ ਫਟਾਫਟ ਐਲਾਨ ਕਰ ਦਿਆਂ, ਕਿਹੜਾ ਕਿਸੇ ਨੇ ਮੈਨੂੰ ਪੁੱਛਣਾ ਹੈ? ਨਾ ਤਾਂ ਮੈਨੂੰ 23 ਵਾਲਾ ਕਿਸੇ ਨੇ ਪੁੱਛਿਆ, ਐਲਾਨ ਹੀ ਰਹਿ ਗਏ ਨਾ ਬੱਕਰੀਆਂ ਵਾਲੇ, ਮੁਰਗੀਆਂ ਵਾਲੇ। ਐਵੇਂ ਉਹਨੇ ਫਟਾਫਟ ਉੱਠ ਕੇ ਜਿਹੋ ਜਿਹੀ ਦਸਤਾਰ ਸਜਾ ਕੇ ਮੀਡੀਆ ਸੱਦਿਆ ਤੇ ਨਾਲ ਜ਼ੂਮ ਮੀਟਿੰਗ ਕਰਕੇ ਚਲੋ ਜੀ ਐਲਾਨ ਕਰਤਾ। ਹੈ ਦੋਵੇਂ ਹੀ ਵੱਡੇ ਵੱਡੇ ਨਾਟਕਬਾਜ਼ ਨੇ, ਦੋਵਾਂ ਨੇ ਨਾਟਕ ਕਰਨਾ ਹੈ ਪੰਜਾਬ ਦੇ ਨਾਲ, ਉਹਨੇ ਕਰ ਦਿੱਤਾ, ਉਹਨੇ ਆ ਕੇ ਕਰ ਜਾਣਾ, ਹੋਰ ਮਿਲਣਾ ਕੁਛ ਨਹੀਂ ਪੰਜਾਬ ਨੂੰ।
ਠੀਕ ਆ, ਠੀਕ, ਠੀਕ ਆ, ਠੀਕ ਆ। ਕਰਮਜੀਤ ਕੌਰ ਜੀ, ਜਿਵੇਂ ਵਿਰਕ ਸਾਹਿਬ ਕਹਿ ਰਹੇ ਨੇ ਕਿ ਪਹਿਲੇ 23 ਦੇ ਐਲਾਨ ਅਜੇ ਪੂਰੇ ਨਹੀਂ ਹੋਏ ਤੇ ਆ ਜਿਹੜੇ ਹੋਣ ਵਾਲੇ ਐਲਾਨ ਕਿੱਦਾਂ ਪੂਰੇ ਹੋਣਗੇ, ਇਹ ਵੀ ਵੱਡਾ ਸਵਾਲ ਆ।
ਦੇਖੋ ਪ੍ਰਿਯਾਨ ਸਾਹਿਬ, ਸਭ ਤੋਂ ਪਹਿਲਾਂ ਮੈਂ ਮੋਦੀ ਸਾਹਿਬ ਦੀ ਫੇਰੀ ਤੇ ਜ਼ਰੂਰ ਦੱਸਣਾ ਚਾਹੂੰਗੀ। ਮੋਦੀ ਸਾਹਿਬ ਦੇਰ ਬਾਅਦ ਆਏ, ਖੈਰ ਚਲੋ ਦੇਰ ਆਏ ਤਾਂ ਦਰੁਸਤ ਆਏ।
ਹੂੰ
ਸਵਾਲ ਇਹ ਆ, ਅੱਜ ਸਾਰੇ ਪੰਜਾਬ ਨੇ ਦੇਖਿਆ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਹੈ ਜਦੋਂ ਵੀ ਕਿਤੇ ਦੇਸ਼ ਤੇ ਔਖੀ ਭਾਰੀ ਪਈ ਆ ਤੇ ਪੰਜਾਬ ਨੇ ਹਿੱਕ ਡਾਹ ਕੇ ਸਭ ਤੋਂ ਮੋਹਰੀ ਹੋ ਕੇ ਜਿਹੜਾ ਉਹ ਰੋਲ ਅਦਾ ਕੀਤਾ।
ਹੂੰ
ਪੰਜਾਬ ਆਮ ਸੂਬਿਆਂ ਵਰਗਾ ਸੂਬਾ ਨਹੀਂ ਹੈ।
ਜੀ
ਪੰਜਾਬ ਇੱਕ ਐਸੀ ਸਟੇਟ ਆ ਜਿਹੜੀ ਜੰਗਾਂ 'ਚ ਜਿਹੜੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਹਰੀ ਕ੍ਰਾਂਤੀ ਲੈ ਲਓ, ਹਰ ਚੀਜ਼ 'ਚ ਜਿਹੜਾ ਸਾਡਾ ਪੰਜਾਬ ਆ ਮੋਹਰੀ ਰਿਹਾ। ਅੱਜ 88 ਤੋਂ ਬਾਅਦ ਪੰਜਾਬ ਤੇ ਇੱਕ ਬੜੀ ਵੱਡੀ ਜਿਹੜੀ ਉਹ ਬਿਪਤਾ ਪਈ, ਪਰ ਮੈਂ ਹੈਰਾਨ ਰਹਿ ਗਈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕੋਲੋਂ ਇੱਕ ਛੋਟਾ ਜਿਹਾ ਟਵੀਟ ਕਰਕੇ ਪੰਜਾਬੀਆਂ ਦੇ ਨਾਲ ਦੁੱਖ ਸਾਂਝਾ ਕਰਨਾ ਜਿਹੜਾ ਉਹ ਜ਼ਰੂਰੀ ਔਰ ਮੁਨਾਸਿਬ ਨਹੀਂ ਸਮਝਿਆ ਗਿਆ। ਪੰਜਾਬੀ ਇਹ ਗੱਲ ਯਾਦ ਰੱਖਣਗੇ। ਚਲੋ ਇਹ ਜੋ ਹੋਇਆ ਸੋ ਹੋਇਆ। ਉਸ ਤੋਂ ਬਾਅਦ ਉਹਨਾਂ ਦੇ ਵਜ਼ੀਰ ਆਏ ਨੇ, ਖੇਤੀਬਾੜੀ ਵਜ਼ੀਰ ਆ ਕੇ ਪੰਜਾਬ ਦੀ ਫੇਰੀ ਕਰਕੇ ਆਪਣੀ ਪੰਜਾਬ ਲੌਬੀ ਨਾਲ ਫੋਟੋਆਂ ਖਿਚਾ ਕੇ ਤੇ ਵਾਪਸ ਚਲੇ ਗਏ। ਉਮੀਦ ਕਰ ਰਹੇ ਸੀ ਪੰਜਾਬੀ ਕਿ ਆਏ ਨੇ, ਕਿਉਂਕਿ ਜਦੋਂ ਆਏ ਨੇ ਉਦੋਂ ਤੱਕ ਪੰਜਾਬ ਦਾ ਭਾਰੀ
ਪਰ ਮੈਡਮ, ਭਾਜਪਾ ਪਿਛਲੀਆਂ ਡਿਬੇਟਾਂ ਦੇ ਵਿੱਚ ਜਿਹੜੇ ਭਾਜਪਾ ਦੇ ਨੁਮਾਇੰਦੇ ਆਏ ਆ, ਉਹਨਾਂ ਨੇ ਇੱਕ ਗੱਲ ਜ਼ਰੂਰ ਕੀਤੀ ਆ ਕਿ ਪੰਜਾਬ ਸਰਕਾਰ ਨੇ ਬਕਾਏ ਦੀ ਮੰਗ ਕੀਤੀ ਆ, ਲੇਕਿਨ ਜਿਹੜੀ ਫੌਰੀ ਰਾਹਤ ਮੰਗੀ ਜਾਣੀ ਸੀ ਉਹਦੀ ਮੰਗ ਨਹੀਂ ਕੀਤੀ। ਜਿਹੜੀ ਰਾਹਤ ਦੇਣੀ ਸੀਗੀ ਕੇਂਦਰ ਸਰਕਾਰ ਨੇ, ਸਿਰਫ ਪੁਰਾਣੇ ਬਕਾਇਆਂ ਦਾ 60,000 ਰੁਪਇਆ ਜ਼ਿਕਰ, 60,000 ਕਰੋੜ ਦਾ ਜ਼ਿਕਰ ਕੀਤਾ, ਰਾਹਤ ਤਾਂ ਮੰਗੀ ਨਹੀਂ ਪੰਜਾਬ ਸਰਕਾਰ ਨੇ।
ਪ੍ਰੇਰਣਾ ਸਾਹਿਬ, ਸਭ ਤੋਂ ਪਹਿਲੀ ਚੀਜ਼ ਆ ਕਿ ਬਿਲਕੁਲ ਬੇਮਤਲਬ, ਬੇਬੁਨਿਆਦ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ।
ਹਾਂ
ਸਭ ਤੋਂ ਪਹਿਲੀ ਗੱਲ ਆ ਕਿ ਸੀਐਮ ਸਾਹਿਬ ਵੱਲੋਂ, ਸਾਡੇ ਮਿਨਿਸਟਰਸ ਵੱਲੋਂ ਜਿਹੜਾ ਉਹ ਲਗਾਤਾਰ ਸੀਐਮ ਸਾਹਿਬ ਵੱਲੋਂ ਵੀ ਔਰ ਜਿੰਨਾ ਵੀ ਸਾਡੀ ਐਡਮਿਨਿਸਟ੍ਰੇਸ਼ਨ ਆ, ਜਿੰਨੀਆਂ ਵੀ ਨੀਚੋਂ ਰਿਪੋਰਟ ਆ ਰਹੀਆਂ ਸੀ ਵਿਦ ਡਾਟਾ, ਵਿਦ ਫੈਕਟਸ, ਜਿਹੜਾ ਉਹ ਆਪਾਂ, ਕਿਉਂਕਿ ਸੈਂਟਰ ਗਵਰਨਮੈਂਟ ਕੋਲੋਂ ਇਦਾਂ ਤਾਂ ਹੈ ਨਹੀਂ ਕਿ ਉਹਨਾਂ ਕੋਲ ਡਾਟਾ ਨਹੀਂ ਆ ਜਾਂ ਉਹਨਾਂ ਦੀਆਂ ਏਜੰਸੀਜ਼ ਕੰਮ ਨਹੀਂ ਕਰ ਰਹੀਆਂ, ਸਾਰਾ ਕੁਝ ਪਤਾ।
ਜੀ
ਮੈਂ ਉਹੀ ਗੱਲ ਕਰ ਰਹੀ ਸੀ, ਜਦੋਂ ਉਹਨਾਂ ਦੇ ਵਜ਼ੀਰ ਆਏ ਤਾਂ ਸਾਨੂੰ ਉਮੀਦ ਸੀ ਕਿ ਜਿੰਨਾ ਵੀ ਸਾਡੇ ਪੰਜਾਬ ਦਾ ਨੁਕਸਾਨ ਹੋਇਆ ਅੱਜ ਕੁਝ ਅਨਾਉਂਸਮੈਂਟ ਕਰਕੇ ਜਾਣਗੇ।
ਜੀ
ਖੈਰ ਉਹ ਵੀ ਆਏ ਔਰ ਫੋਟੋਆਂ ਖਿਚਾ ਕੇ ਆਪਣੀ ਲੌਬੀ ਨਾਲ ਚਲੇ ਗਏ। ਹੁਣ ਅੱਜ ਜਦੋਂ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਮੇਰੀ ਉਹਨਾਂ ਅੱਗੇ ਔਰ ਸਾਡੀ ਜਿੰਨੀ ਸਮੁੱਚੀ, ਅੱਜ ਤੁਸੀਂ ਦੇਖਿਆ ਹੋਣਾ ਸਵੇਰੇ ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਨੇ ਵੀ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਔਰ ਗੋਇਲ ਜੀ ਵੱਲੋਂ ਵੀ ਸਾਡੇ ਜਿਹੜੇ ਮਿਨਿਸਟਰਸ ਨੇ ਰਿਲੇਟਡ ਡਿਪਾਰਟਮੈਂਟ ਦੇ, ਉਹਨਾਂ ਨੇ ਗੁਜ਼ਾਰਿਸ਼ ਕੀਤੀ ਆ ਕਿ ਪੰਜਾਬ ਦਾ ਜਿਹੜਾ ਬਣਦਾ ਬਕਾਇਆ ਉਹ ਸਾਨੂੰ ਦਿੱਤਾ ਜਾਏ ਔਰ ਜਿਹੜੀ ਫੌਰੀ ਰਾਹਤ ਹੈ, ਕਿਉਂਕਿ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ ਬਰਿਆਣਾ ਸਾਹਿਬ।
ਜੀ ਠੀਕ ਆ
ਬਾਕੀ ਵਿਨੋਦ ਭਾਰਤੀ ਜੀ ਔਰ ਦਿਲਬਾਗ ਸਿੰਘ ਵਿਰਕ ਜੀ ਜਿਹੜੇ ਪੰਜਾਬ ਗਵਰਨਮੈਂਟ ਤੇ ਐਲੀਗੇਸ਼ਨ ਲਗਾ ਰਹੇ ਆ, ਮੈਨੂੰ ਲੱਗਦਾ ਕਿ ਪੰਜਾਬ ਦੀ ਜਨਤਾ, ਪੰਜਾਬ ਦੀ ਆਵਾਮ ਬੜੀ ਅਵੇਅਰ ਆ ਸੋਸ਼ਲ ਮੀਡੀਆ ਤੇ ਵੀ ਔਰ ਗਰਾਊਂਡ ਜ਼ੀਰੋ ਤੇ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਸੀਐਮ ਸਾਹਿਬ ਤੋਂ ਲੈ ਕੇ ਨੀਚੇ ਸਾਡੇ ਗਰਾਊਂਡ ਤੇ ਸਰਕਲ ਪ੍ਰਧਾਨ ਤੱਕ ਜਿਹੜਾ ਉਹ ਅੱਜ ਫੀਲਡ 'ਚ ਆ।
ਜੀ।
ਅਸੀਂ ਐਡਮਿਨਿਸਟ੍ਰੇਸ਼ਨ ਦੇ ਨਾਲ ਔਰ ਸਾਡੀ ਪੂਰੀ ਜਿਹੜੀ ਗਵਰਨਮੈਂਟ ਦੀ ਲੌਬੀ, ਅਸੀਂ ਮਿਲ ਕੇ ਜਿਹੜੀ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਨਹੀਂ ਮੈਡਮ, ਜਿਹੜਾ ਵਿਰਕ ਸਾਹਿਬ ਨੇ ਸਵਾਲ ਚੁੱਕਿਆ ਸੀਗਾ ਕਿ ਜਿਹੜੀ 23 ਦੇ ਵਿੱਚ ਐਲਾਨ ਕੀਤੇ ਸੀ ਮੁੱਖ ਮੰਤਰੀ ਹੁਣਾਂ ਵੱਲੋਂ, ਉਹ ਅਜੇ ਤੱਕਰ ਪੂਰੇ ਨਹੀਂ ਹੋਏ, ਤੇ ਜਿਹੜੇ ਹੁਣ ਐਲਾਨ ਆ ਉਹਨਾਂ ਦੇ ਉੱਤੇ ਸਵਾਲ ਚੁੱਕਿਆ ਕਿ ਇਹ ਸੰਭਵ ਆ?
4 ਲੱਖ ਤੋਂ ਉੱਤੇ 4 ਲੱਖ ਏਕੜ ਜ਼ਮੀਨ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਫਸਲ, ਕੀ ਉਹ ਭਰਪਾਈ ਕਰ ਸਕਣਗੇ? ਕੀ ਜਿਹੜੀ ਐਲਾਨ ਕੀਤਾ ਗਿਆ ਉਹਦੇ ਨਾਲ ਇਹ ਭਰਪਾਈ ਹੋ ਜਾਏਗੀ? ਇਹ ਵੱਡੇ ਸਵਾਲ ਨੇ ਜੀ।
ਦੇਖੋ, ਗਵਰਨਮੈਂਟ ਆਫ ਪੰਜਾਬ ਦੇ ਜਿੰਨੇ ਵੀ ਰਾਹਤ ਪੈਕੇਜ, ਔਰ ਅੱਜ ਵੀ ਤੁਸੀਂ ਕੈਬਨਿਟ ਦੀ ਮੀਟਿੰਗ, ਖੈਰ ਇਹ ਕਹਿ ਰਹੇ ਜੀ ਉਹ ਆਉਣ ਵਾਲੇ ਤੇ ਤਾਂ ਹੋ ਗਈ। ਮੈਂ ਤੁਹਾਡੇ ਧਿਆਨ 'ਚ ਵਿਰਕ ਸਾਹਿਬ ਲਿਆਦਾ, ਕੈਬਨਿਟ ਦੀ ਮੀਟਿੰਗ ਪਹਿਲਾਂ ਹੋਣ ਵਾਲੀ ਸੀ, ਲੇਕਿਨ ਸੀਐਮ ਸਾਹਿਬ ਦੀ ਸਿਹਤ ਜਿਹੜੀ ਉਹ ਨਾ ਠੀਕ ਹੋਣ ਕਰਕੇ ਉਹ ਡਿਲੇ ਹੋ ਗਈ ਸੀ। ਤਾਂ ਅੱਜ ਜਿਹੜੀ ਉਹ ਠੀਕ ਨੇ ਔਰ ਉਹਨਾਂ ਨੇ ਬਕਾਇਦਾ ਜਿਹੜਾ ਹਸਪੀਟਲ ਤੋਂ ਆਨਲਾਈਨ ਹੋ ਕੇ ਅੱਜ ਜਿਹੜੀ ਕੈਬਨਿਟ ਦਾ ਹਿੱਸਾ ਬਣੇ, ਔਰ ਅਸੀਂ ਪੰਜਾਬ ਦੇ ਕਿਸਾਨਾਂ ਵਾਸਤੇ ਜਿਹੜੀਆਂ ਉਹ ਰਾਹਤ ਜੋ ਵੀ ਐਟ ਪ੍ਰੈਜ਼ੈਂਟਲੀ ਅਸੀਂ ਕਰ ਸਕਦੇ ਹਾਂ ਉਹ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਗਵਰਨਮੈਂਟ ਆਫ ਪੰਜਾਬ ਆਪਣੇ ਕਿਸਾਨਾਂ ਦੇ ਨਾਲ ਤੇ ਪੰਜਾਬੀਆਂ ਦੇ ਨਾਲ ਅਸੀਂ ਖੜੇ ਆ। ਇੱਕ ਚੀਜ਼ ਬਰਿਆਣਾ ਸਾਹਿਬ ਹੋਰ ਆ, ਦੇਖੋ ਐਟ ਪ੍ਰੈਜ਼ੈਂਟ ਹੜ੍ਹਾਂ ਦੇ ਦੌਰਾਨ ਤਾਂ ਜਿਹੜਾ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਹੁਣ ਅੱਗੇ ਜਿਹੜਾ ਪ੍ਰੈਜ਼ੈਂਟਲੀ ਜਦੋਂ ਇਹ ਥੰਮਣਾ ਸਾਰਾ ਕੁਝ, ਉਸ ਤੋਂ ਬਾਅਦ ਜਿਹੜੇ ਲੱਖਾਂ ਲੋਕਾਂ ਦੇ ਘਰ ਉੱਜੜ ਗਏ, ਪਸ਼ੂ ਚਲੇ ਗਏ, ਉਹਨਾਂ ਨੂੰ ਪੈਰਾਂ ਤੇ ਲਿਆਉਣ ਵਾਸਤੇ ਜਿਹੜੇ ਵੀ ਪ੍ਰਯਾਸ ਨੇ ਉਹ 100% ਕੀਤੇ ਜਾਣਗੇ। ਔਰ ਜਿੱਥੇ ਸੈਂਟਰ ਗਵਰਨਮੈਂਟ ਵੱਲੋਂ ਸਾਰਾ ਪੰਜਾਬ ਮਦਦ ਮੰਗ ਰਿਹਾ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਇਕਜੁੱਟ ਹੋ ਕੇ ਕਿਸੇ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੀ ਮੁੜ
ਬਿਲਕੁਲ ਠੀਕ ਆ, ਬਿਲਕੁਲ ਠੀਕ ਆ। ਬਹੁਤ ਵਧੀਆ ਗੱਲ ਆ ਮੈਡਮ, ਬਹੁਤ ਵਧੀਆ ਗੱਲ ਆ। ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰੀਆਂ ਪਾਰਟੀਆਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅੱਗੇ ਇਹ ਗੱਲ ਰੱਖਣੀ ਚਾਹੀਦੀ ਹੈ ਕਿ ਪੰਜਾਬ ਦੀ ਬਰਬਾਦੀ ਹੋਈ ਆ ਔਰ ਉਹਦਾ ਖਿਆਲ ਰੱਖਿਆ ਜਾਵੇ, ਵੱਡਾ ਰਾਹਤ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ। ਵਿਨੋਦ ਭਾਰਤੀ ਜੀ, ਜਿਵੇਂ ਹੁਣ ਚਰਚਾ ਆ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਹੁਣਾਂ ਨੇ ਐਲਾਨ ਕੀਤਾ, ਕੀ ਕਾਂਗਰਸ ਇਸ ਐਲਾਨ ਤੋਂ ਖੁਸ਼ ਆ? ਕੀ ਵਾਕਿਆ ਹੀ 20,000 ਰੁਪਏ ਨਾਲ ਭਰਪਾਈ ਹੋ ਜਾਏਗੀ ਜਾਂ ਜਿਹੜੇ ਵਾਅਦੇ ਕੀਤੇ ਆ ਮੁੱਖ ਮੰਤਰੀ ਹੁਣਾਂ ਨੇ ਇਹ ਪੂਰੇ ਹੋ ਜਾਣਗੇ? ਕਾਂਗਰਸ ਦਾ ਰਿਐਕਸ਼ਨ ਕੀ ਆ ਜੀ?
ਬਰਿਆਨਾ ਸਾਹਿਬ, ਗੱਲ ਇਹ ਹੈ ਕਿ ਚਲੋ ਮੈਂ ਸਮਝਦਾ ਵੀ ਊਂਠ ਦੇ ਮੂੰਹ 'ਚ ਜੀਰਾ ਹੀ ਸਹੀ, ਚਾਹੇ ਕੁਛ ਨਾ ਕੁਛ, ਲੇਕਿਨ ਇਹ ਪਹੁੰਚਣਾ ਚਾਹੀਦਾ, ਇਕੱਲੀ ਅਨਾਉਂਸਮੈਂਟ ਨਾ ਹੋ ਜਾਏ। ਜੇਕਰ ਇਹ ਉੱਤੇ ਪਹੁੰਚਦਾ ਤਾਂ ਕੁਝ ਨਾ ਕੁਝ ਕੋਈ ਫਰਕ ਪਊਗਾ। ਸੋ ਅਸੀਂ ਉਹਦੀ ਕ੍ਰਿਟੀਸਾਈਜ਼ ਨਹੀਂ ਕਰਦੇ। ਗੱਲ ਤਾਂ ਅੱਜ ਇਹ ਹੈ ਕਿ ਸੰਜੀਦਗੀ ਕਿਹਦੇ 'ਚ ਹੈ, ਕੇਂਦਰ ਸਰਕਾਰ 'ਚ ਹੈ ਜਾਂ ਸਟੇਟ ਗਵਰਨਮੈਂਟ 'ਚ ਹੈ? ਹੁਣ ਪੰਜਾਬ ਦੇ ਤਿੰਨ ਮਿਨਿਸਟਰ ਇੱਕ ਬੋਟ ਵਿੱਚ ਬੈਠੇ ਆਪਸ ਵਿੱਚ ਗੱਲ ਕਰਦੇ ਆ, ਉਹਨਾਂ ਨੂੰ ਪਤਾ ਨਹੀਂ ਸੀ ਵੀ ਲਾਈਵ ਚੱਲ ਰਿਹਾ ਉਹਨਾਂ ਦੇ ਮੋਬਾਈਲ ਤੇ ਜਾਂ ਕੈਮਰੇ ਤੇ। ਉਹ ਕਹਿੰਦੇ ਵੀ ਇੱਕ ਬੋਟਿੰਗ ਕਰ ਰਹੇ ਸੀ, ਉਹ ਬੋਟ ਦੇ ਵਿੱਚ ਬੈਠੇ ਹੋਏ ਉਹਦਾ ਲੋਕਾਂ ਦੀਆਂ ਨਜ਼ਰਾਂ 'ਚ ਤਾਂ ਇਹ ਸੀ ਕਿ ਉਹ ਹੜ੍ਹ ਦਾ ਜਿਹੜਾ ਹੈ ਉਹ ਜਾਇਜ਼ਾ ਲੈ ਰਹੇ ਆ। ਉਹ ਕੀ ਗੱਲ ਕਰਦੇ ਆ ਆਪਸ ਵਿੱਚ, ਇੱਕ ਮਿਨਿਸਟਰ ਦੂਸਰੇ ਨੂੰ ਕਹਿੰਦਾ ਕਿ ਜਿਹੜਾ Cruise ਹੈ ਨਾ, Cruise, ਆਪਾਂ ਨੂੰ ਤਾਂ Cruise ਚਾਹੀਦਾ ਸੀ ਜਿੱਦਾਂ ਗੋਆ 'ਚ Cruise ਹੈ।
ਉਹ Cruise ਦੇ ਵਿੱਚ ਬੈਠ ਕੇ ਦੇਖਣ ਦਾ ਅਲੱਗ ਹੀ ਮਜ਼ਾ ਹੈ। ਦੂਸਰਾ ਕਹਿੰਦਾ ਨਹੀਂ ਨਹੀਂ, ਉਹ ਸਵਿਟਜ਼ਰਲੈਂਡ ਦਾ Cruise ਉਹਦੇ ਨਾਲੋਂ ਜ਼ਿਆਦਾ ਵਧੀਆ, ਜੇ ਉਹ ਹੋਵੇ ਤਾਂ ਹੋਰ ਜ਼ਿਆਦਾ ਅੱਛਾ ਹੋ ਜਾਂਦਾ। ਤਾਂ ਤੀਸਰੇ ਨੇ ਵੀ ਇਸ ਤਰ੍ਹਾਂ ਦੀ ਉਹ ਗੱਲ ਕੀਤੀ। ਇਹ ਤਾਂ ਸੰਜੀਦਗੀ ਹੈ ਪੰਜਾਬ ਸਰਕਾਰ ਦੀ, ਪੰਜਾਬ ਦੇ ਮਿਨਿਸਟਰ ਦੀ। ਤਾਂ ਇਸ ਕਰਕੇ ਸੰਜੀਦਗੀ ਬੜੀ ਜ਼ਰੂਰੀ ਹੈ। ਔਰ ਕੇਂਦਰ ਸਰਕਾਰ ਨੇ ਤਾਂ ਇਹ ਐਲੀਗੇਸ਼ਨ ਲਾਇਆ, ਸਾਨੂੰ ਪੰਜਾਬ ਸਰਕਾਰ ਨੇ ਕੋਈ ਚਿੱਠੀ ਨਹੀਂ ਲਿਖੀ। ਬੜੀ ਹੈਰਾਨਗੀ ਦੀ ਗੱਲ ਹੈ।
ਰਾਜਾ ਵੜਿੰਗ ਜੀ ਜਦੋਂ ਲੋਕਾਂ 'ਚ ਵਿਚਰ ਰਹੇ ਸੀ ਤਾਂ ਤੁਸੀਂ ਇੱਕ ਜਨਰਲ ਕਿਸੇ ਪੁਆਇੰਟ ਤੇ ਹੋ ਰਹੀ, ਤੁਸੀਂ ਉਹਨੂੰ ਮੁੱਦਾ ਬਣਾ ਰਹੇ ਹੋ।
ਮੈਡਮ, ਤੁਸੀਂ ਸੁਣ ਲਓ।
ਤੁਸੀਂ ਉਹਨਾਂ ਦੀ ਸੇਵਾ ਭਾਵਨਾ ਤੇ ਨਹੀਂ ਗਏ। ਤਾਂ ਤੇ ਰਾਜਾ ਵੜਿੰਗ ਜੀ ਜਿਹੜਾ ਉਹ ਹੱਸਦੇ ਔਰ ਗੱਪਾਂ ਮਾਰਦੇ ਨਜ਼ਰ ਆਏ ਇੰਨੇ, ਜਿੱਥੇ ਕਿ ਇੰਨੇ ਸੈਂਸਿਟਿਵ ਏਰੀਆ, ਜਿੱਥੇ ਲੋਕ ਮਰ ਰਹੇ ਨੇ, ਜਿੱਥੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ, ਵੜਿੰਗ ਸਾਹਿਬ ਵੀ ਉੱਥੇ ਜਿਹੜਾ ਹੱਸਦੇ ਹੋਏ ਨਜ਼ਰ ਆਏ, ਉਹਦੇ ਬਾਰੇ ਤੁਸੀਂ ਕੀ ਟਿੱਪਣੀ ਕਰਨਾ ਚਾਹੋਗੇ?
ਸੰਧੂ ਮੈਡਮ, ਪਰ ਸੰਧੂ ਮੈਡਮ, ਕੀ ਉਸ ਹੜ੍ਹ ਦੇ ਹਾਲਾਤਾਂ ਦੇ ਵਿੱਚ ਬੋਟ ਤੇ ਬੈਠਿਆਂ ਮੰਤਰੀਆਂ ਨੂੰ ਇਹ ਗੱਲ ਸੋਭਾ ਦਿੰਦੀ ਆ ਕਿ ਉਹ Cruise ਦੀ ਗੱਲ ਕਰਨ?
ਦੇਖੋ, ਉਹਨਾਂ ਨੇ ਕਿਸ ਐਂਗਲ 'ਚ, ਕਿਸ ਏਬਲ 'ਚ, ਕਦੋਂ ਕਿਹੜੀ ਗੱਲ ਪਿੱਛੇ ਹੋਈ, ਉਹ ਰਿਕਾਰਡਡ ਨਹੀਂ ਆ, ਹਨਾ? ਉਹ ਤੁਸੀਂ ਇੱਕ ਪੁਆਇੰਟ ਚੱਕ ਲਿਆ। ਮੈਂ ਕਹਿੰਦੀ ਠੀਕ ਆ, ਉਹਨਾਂ ਨੇ ਕਿਸੇ ਇੱਕ ਪੁਆਇੰਟ ਤੇ ਗੱਲ ਕੀਤੀ ਵੀ, ਲੇਕਿਨ ਤੁਸੀਂ ਉਹਨਾਂ ਦੀ ਜਿਹੜੀ ਸ਼ੁੱਧ ਭਾਵਨਾ ਸੇਵਾ ਕਰਨ ਦੀ, ਉਹਨੂੰ ਨਹੀਂ ਨਕਾਰ ਸਕਦੇ। ਮੈਂ ਤੇ ਭਾਰਤੀ ਸਾਹਿਬ ਕੋਲੋਂ ਕਿਹਾ ਕਿ ਵੜਿੰਗ ਸਾਹਿਬ ਜਦੋਂ ਗੱਲ ਕਰਦੇ ਆ ਔਰ ਹੱਸਦੇ ਹੋਏ ਨਜ਼ਰ ਆਏ, ਉਹਦੇ ਬਾਰੇ ਤੁਸੀਂ ਕੀ ਟਿੱਪਣੀ ਕਰੋਗੇ?
ਨਹੀਂ, ਭਾਵਨਾ ਭਾਵਨਾ ਤੇ ਨਹੀਂ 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 ਨਹੀਂ, ਭਾਵਨਾ ਤੇ ਇਸ ਗੱਲ ਕਰਕੇ ਸਵਾਲ ਉੱਠ ਗਏ ਕਿ ਹਾਲਾਤ ਕੀ ਸੀ, ਮੌਕਾ ਕਿਹੜਾ ਸੀ, ਲੋਕ ਡੁੱਬੇ ਪਏ ਸੀ, ਲੋਕਾਂ ਦੇ ਘਰ ਉੱਜੜ ਗਏ, ਲੋਕਾਂ ਦੀ ਫਸਲ ਉੱਜੜ ਗਈ ਤੇ ਮੰਤਰੀ Cruise ਦੀਆਂ ਗੱਲਾਂ ਕਰ ਰਹੇ ਨੇ।
ਮੈਂ ਇਹੀ ਗੱਲ ਕਹੀ ਬਰਿਆਣਾ ਸਾਹਿਬ ਕਿ ਉਸ ਵਕਤ ਕਿਹੜੀ ਸਿਚੁਏਸ਼ਨ ਤੇ ਉਹਨਾਂ ਨੇ ਕਿਹੜੀ ਗੱਲ ਕੀਤੀ।
ਜੀ
ਸਿਰਫ ਅਸੀਂ ਇੱਕ Cruise ਪੁਆਇੰਟ ਨੂੰ ਚੁੱਕ ਕੇ ਉਹਦੇ ਤੇ ਜਿਹੜਾ ਟਿੱਪਣੀ ਨਹੀਂ ਕਰ ਸਕਦੇ। ਉਹ ਉਸ ਵਕਤ ਲੋਕਾਂ ਦੀ ਸੇਵਾ ਕਰਨ ਵਾਸਤੇ ਗਰਾਊਂਡ ਤੇ ਸੀਗੇ, ਲੇਕਿਨ ਭਾਰਤੀ ਸਾਹਿਬ ਨੇ ਰਾਜਾ ਵੜਿੰਗ ਜੀ ਤੇ ਕੋਈ ਟਿੱਪਣੀ ਨਹੀਂ ਕੀਤੀ ਕਿ ਜਦੋਂ ਉਹ ਲੋਕਾਂ 'ਚ ਵਿਚਰ ਰਹੇ ਸੀਗੇ ਔਰ ਹੱਸਦੇ ਉਸ ਸੈਂਸਿਟਿਵ ਏਰੀਏ 'ਚੋਂ ਲੰਘ ਰਹੇ ਸੀਗੇ, ਉਹਨਾਂ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਆ,
ਸੋ ਗੱਲ ਆਪਾਂ ਇੱਥੇ ਭਾਵਨਾ ਦੀ ਕਰੀਏ।
ਠੀਕ।
ਸੋ ਪੰਜਾਬ ਦੀ ਆਵਾਮ ਨੂੰ ਸਭ ਦੀਆਂ ਭਾਵਨਾਵਾਂ ਪਤਾ ਹੈ। ਸੋ ਤੁਹਾਡੇ ਕਹਿਣ ਨਾਲ ਕੁਝ ਨਹੀਂ ਹੋਣਾ ਵਿਨੋਦ ਭਾਰਤੀ ਜੀ।
ਵਿਰਕ ਸਾਹਿਬ
ਬਰਿਆਣਾ ਸਾਹਿਬ, ਇੱਕ ਗੱਲ ਦੱਸਣੀ ਮੈਨੂੰ। ਬ੍ਰਹਮਾ ਸਾਹਿਬ, ਇੱਕ ਮਿੰਟ, ਮੇਰੀ ਜਿਹੜੀ ਗੱਲ ਹੈ ਨਾ ਖਤਮ ਨਹੀਂ ਹੋਈ।
ਜੀ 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 ਜੀ
ਕੀ ਤੁਸੀਂ ਇਕੱਲੇ ਮੈਡਮ ਨੂੰ ਬੁਲਾਇਆ ਹੋਇਆ ਡਿਬੇਟ ਲਈ?
ਜੀ
ਤੁਸੀਂ ਡਿਬੇਟ 'ਚ ਸਿਰਫ ਸਾਡੀ ਛੋਟੀ ਭੈਣ ਨੂੰ ਬੁਲਾਇਆ, ਬਾਕੀਆਂ ਨੂੰ ਨਹੀਂ ਬੁਲਾਇਆ?
ਦੱਸੋ ਕਿ ਨਹੀਂ ਨਹੀਂ, ਤੁਹਾਨੂੰ ਵੀ
ਇਹਨਾਂ ਦੀ ਵਾਰੀ ਆਣੀ ਨਹੀਂ ਸੀ? ਨਹੀਂ, ਇਹਨਾਂ ਦੀ ਵਾਰੀ ਆਣੀ ਨਹੀਂ ਸੀ? ਇਹਨਾਂ ਨੇ ਮੈਨੂੰ ਵਿੱਚੇ ਹੀ ਟੋਕ ਕੇ ਆਪਣੀ ਸਪੀਚ ਸ਼ੁਰੂ ਕਰਤੀ, ਇੰਨੀ ਤਕਲੀਫ ਹੋਈ।
ਮੈਂ ਤਾਂ ਹੀ ਪਹਿਲਾਂ ਤੁਹਾਡੇ ਕੋਲ ਭਾਰਤੀ ਜੀ ਮਾਫੀ ਮੰਗੀ, ਕਿਉਂਕਿ ਤੁਸੀਂ ਬੜਾ
ਕਿਉਂਕਿ ਜਿਹੜਾ ਝੂਠਾ ਆਦਮੀ ਹੁੰਦਾ ਨਾ, ਜਿਹੜਾ ਝੂਠਾ ਆਦਮੀ ਹੁੰਦਾ ਨਾ,
ਤੁਸੀਂ
ਪੁਆਇੰਟ ਡਿਸਕਸ ਕਰ ਰਹੇ ਹੋ।
ਉਹ ਟੋਲਰੇਟ ਨਹੀਂ ਕਰ ਸਕਦਾ। ਉਹਨਾਂ ਨੂੰ ਡਿਬੇਟ ਕਰਨੀ ਨਹੀਂ ਆਉਂਦੀ ਝੂਠੇ ਬੰਦਿਆਂ ਨੂੰ।
ਤੁਸੀਂ ਕੰਟੀਨਿਊ ਕਰੋ।
ਤਾਂ ਝੂਠੇ ਜਿਹੜੇ ਬੰਦੇ ਆ, ਕਮ ਸੇ ਕਮ ਉਹਨਾਂ ਨੂੰ ਮਾੜਾ ਮੋਟਾ ਡਿਬੇਟ ਦਾ ਜਿਹੜਾ ਨਾਰਮ ਤਾਂ ਸਮਝਾ ਦਿਓ, ਹੋਰ ਨਹੀਂ ਕੁਝ ਕਰ ਸਕਦੇ ਆਪਾਂ ਤਾਂ।
ਝੂਠਾ ਔਰ ਸੱਚਾ ਕੌਣ ਆ ਵਿਨੋਦ ਜੀ, ਉਹ ਆਪਾਂ ਪੰਜਾਬ ਦੀ ਆਵਾਮ ਤੇ ਛੱਡ ਦਈਏ।
ਪੰਜਾਬ ਦੀ ਆਵਾਮ।
ਨਹੀਂ ਨਹੀਂ, ਮੈਨੂੰ ਪੰਜਾਬ ਦੇ ਆਵਾਮ ਨੇ ਤਾਂ ਦੇਖ ਲਿਆ, ਪੰਜਾਬ ਦੇ ਆਵਾਮ ਨੇ ਤਾਂ ਦੇਖ ਲਿਆ ਕਿ ਤੁਸੀਂ ਕਿੰਨੇ ਕੁ ਸੱਚੇ ਹੋ, ਕਿੰਨੇ ਕੁ ਦੁੱਧ ਦੇ ਧੋਤੇ ਹੋਏ ਹੋ, ਕਿੰਨੇ ਕੁ ਤੁਸੀਂ ਪੰਜਾਬੀਆਂ ਦੇ ਹੱਕ 'ਚ ਬੋਲਣ ਵਾਲੇ ਹੋ।
ਸੱਚ ਔਰ ਝੂਠ ਪੰਜਾਬ ਦੀ ਆਵਾਮ ਨੂੰ ਪਤਾ ਹੈ। ਬੇਮਤਲਬ ਦੇ ਐਲੀਗੇਸ਼ਨ ਲਗਾ ਕੇ, ਬੇਤੁਕੀਆਂ ਗੱਲਾਂ ਕਰਕੇ ਤੁਸੀਂ ਕ੍ਰਿਟਿਕਸ ਨਹੀਂ ਕਰ ਸਕਦੇ, ਤੁਸੀਂ ਨਹੀਂ ਕ੍ਰਿਟਿਕਸ ਕਰ ਸਕਦੇ ਭਾਰਤੀ ਸਾਹਿਬ।
ਸੋ ਇਸ ਕਰਕੇ ਜੇਕਰ ਤੁਹਾਡੀ ਵਾਰੀ ਆਵੇ, ਤੁਸੀਂ ਬੋਲ ਲੈਣਾ, ਮੈਂ ਤਾਂ ਤੁਹਾਨੂੰ ਰੋਕਿਆ ਨਹੀਂ, ਪਰ ਮੇਰੀ ਆਵਾਜ਼ ਵਿੱਚ ਤੁਸੀਂ ਕਿਉਂ ਦਖਲਅੰਦਾਜ਼ੀ ਕੀਤੀ? ਦੇਖੋ, ਜਦੋਂ ਮੇਰੀ ਟਰਨ ਹੈ ਨਾ, you should not interfere.
ਭਾਰਤੀ ਸਾਹਿਬ, ਤੁਸੀਂ ਆਪਣੀ ਗੱਲ ਨੂੰ ਰੱਖੋ, ਲੌਜੀਕਲੈਸ ਗੱਲ ਨਾ ਕਰੀਏ ਆਪਾਂ, ਮੇਰੀ ਬੇਨਤੀ ਆ ਤੁਹਾਨੂੰ।
ਤੁਹਾਡੀ ਲੌਜੀਕਲੀ ਕਿਹੜੀ ਗੱਲ ਹੈ ਜੀ?
ਇਸ ਵਕਤ ਜਿਹੜਾ ਮੁੱਦਾ ਉਹਦੇ ਤੇ ਫੋਕਸ ਕਰੀਏ ਭਾਰਤੀ।
ਤੁਸੀਂ ਕਿਹੜੀ ਲੌਜੀਕਲੀ ਗੱਲ ਕੀਤੀ? ਤੁਸੀਂ ਕਹਿੰਦੇ ਹੋ ਤਾਂ ਕਿਸੇ ਕੰਟੈਕਸਟ 'ਚ ਗੱਲ ਕਰ ਰਹੇ ਸੀ। ਉੱਥੇ ਵਿਆਹ ਗਏ ਸੀ, ਉਹ ਹੜ੍ਹ ਦਾ ਦੇਖਣ ਗਏ ਸੀਗੇ? ਉੱਥੇ ਵਿਆਹ ਨਹੀਂ ਗਏ ਸੀਗੇ, ਉੱਥੇ Cruise ਸੈਰ ਕਰਨ ਨਹੀਂ ਗਏ ਸੀਗੇ
ਵੜਿੰਗ ਸਾਹਿਬ ਵਿਆਹ ਗਏ ਸੀ? ਭਾਰਤੀ ਸਾਹਿਬ ਸਟੇਟ ਮੇਰਾ ਤੁਹਾਨੂੰ
ਤੁਹਾਡਾ
ਤੁਸੀਂ।
ਠੀਕ
ਵੜਿੰਗ ਸਾਹਿਬ
ਸੈਂਟਰ 'ਚ ਗੱਠਜੋੜ ਹੈ
ਆ, ਠੀਕ
ਪੈਰਿਸ 'ਚ ਗਏ ਸੀ?
ਭਾਰਤੀ ਜੀ,
ਆ, ਠੀਕ ਆ,
ਨਹੀਂ ਨਹੀਂ,
ਕਿਉਂ ਥੱਲੇ ਬੈਠੀ ਜਾਂਦੇ ਹੋ?
ਠੀਕ ਆ ਭਾਰਤੀ ਜੀ,
ਬਿਲਕੁਲ ਗਲਤ ਗੱਲ ਹੈ ਇਹ।
ਇਕੱਠੇ ਹੋ ਤੁਸੀਂ।
ਤੁਸੀਂ ਵੜਿੰਗ
ਠੀਕ ਹੈ,
ਦੇਖੋ
ਸਾਹਿਬ ਤੇ ਧਿਆਨ
ਠੀਕ
ਮੈਡਮ, ਗੱਲ ਇਹ ਹੈ, ਜੇ ਡਿਬੇਟ
ਦੇ ਰਹੇ ਹੋ, ਉਸ ਪੁਆਇੰਟ ਤੇ ਤੁਸੀਂ ਆਪ
ਠੀਕ ਆ,
'ਚ ਬੈਠਣਾ ਹੈ ਨਾ ਮੈਡਮ, ਜੇ ਡਿਬੇਟ 'ਚ ਬੈਠਣਾ ਤਾਂ ਡਿਬੇਟ ਦੇ ਨੋਰਮਸ ਫਾਲੋ ਕਰੋ, ਨਹੀਂ ਤਾਂ ਕਹਿ ਦਿਓ ਬਰਿਆਨਾ ਸਾਹਿਬ ਨੂੰ, ਬਾਕੀਆਂ ਨੂੰ
ਠੀਕ ਆ।
ਅਬਾਊਟ ਨੋਰਮ, ਤੁਸੀਂ ਬਿਲਕੁਲ ਲੌਜੀਕਲੈਸ
ਭੇਜ ਦਿਓ ਵੀ ਮੈਂ ਇਕੱਲੀ ਬੋਲੂੰਗੀ। ਹਾਂ,
ਦੇਖੋ, ਦੇਖੋ ਭਾਰਤੀ ਜੀ, ਭਾਰਤੀ ਜੀ,
ਗੱਲ ਕਰ ਰਹੇ ਹੋ ਭਾਰਤੀ ਜੀ। ਤੁਸੀਂ ਬੜੇ ਸੀਨੀਅਰ ਹੋ, ਮੈਂ ਇੱਜ਼ਤ ਕਰਦੀ ਹਾਂ, ਪਰ ਬਿਨ ਮਤਲਬ ਦੀਆਂ ਗੱਲਾਂ ਤੇ ਵੜਿੰਗ ਸਾਹਿਬ ਤੇ ਤੁਸੀਂ ਬੋਲ ਵੀ
ਕੋਈ ਗੱਲ ਨਹੀਂ,
ਇੱਕ ਮਿੰਟ,
ਲਏ, ਉਹਦੇ ਨੋਰਮਸ ਤੁਹਾਡੇ ਅਲੱਗ, ਸਾਡੇ ਤੇ ਨੋਰਮਸ ਤੁਹਾਡੇ
ਜੇ ਉਹਨਾਂ ਨੇ ਬੋਲਤਾ ਤੇ ਫਿਰ ਕਿਹੜੀ ਗੱਲ ਹੈ।
ਇੱਕ ਮਿੰਟ, ਇੱਕ ਮਿੰਟ ਭਾਰਤੀ ਜੀ, ਤੁਹਾਨੂੰ ਵੀ ਸਮਾਂ
ਅਲੱਗ ਨੇ।
ਕਿਉਂਕਿ ਉਹਨਾਂ ਦੀ ਸਰਕਾਰ ਹੈ, ਉਸ ਨੂੰ ਨਹੀਂ ਸਕਦੇ।
ਦਿੱਤਾ ਗਿਆ ਤੇ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ, ਤੁਹਾਨੂੰ ਵੀ ਸਮਾਂ ਦਿੱਤਾ ਗਿਆ ਤਾਂ
ਗੈਰ ਜ਼ਿੰਮੇਵਾਰੀ ਦੀ ਸਰਕਾਰ ਆ ਇਹ। ਜੇਕਰ ਅੱਜ ਫਲੱਡ ਆਇਆ ਤਾਂ ਸਰਕਾਰ ਦੀ ਗੈਰ ਜ਼ਿੰਮੇਵਾਰੀ ਕਰਕੇ ਆਇਆ। ਇਹਨਾਂ ਨੇ ਉਹ ਕੰਮ ਹੀ ਨਹੀਂ ਕੀਤੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਸਾਡੇ ਹੜ੍ਹਾਂ ਤੋਂ ਬਚਾਉਣ ਲਈ ਕੀਤੇ।
ਠੀਕ
ਇਹ ਸਰਕਾਰ ਤੋਂ ਹੋਏ
ਠੀਕ ਆ,
ਬਰਿਆਨਾ ਜੀ, ਇਹਦਾ ਆਨਸਰ
ਨਹੀਂ।
ਠੀਕ ਆ।
ਮੈਂ ਬਾਅਦ ਚ ਦਊਂਗੀ, ਇੱਧਰ ਫਿਰ ਕਹਿਣਗੇ ਮੈਂ ਇੰਟਰਰਪਟ ਕੀਤਾ।
ਇਹ ਤਾਂ ਆਪਸ ਚ ਕਦੀ ਇਹਨਾਂ ਦਾ ਪੰਜਾਬ ਦਾ ਇੰਚਾਰਜ ਇਹ ਕਹਿੰਦਾ, ਸਾਮ ਦਾਮ ਦੰਡ ਭੇਦ, ਗਾਲਾਂ ਡਾਂਗਾਂ, ਝੂਠ ਸੱਚ, ਜੋ ਚਲਾਣਾ ਉਹ ਚਲਾਓ, ਇਲੈਕਸ਼ਨ ਜਿੱਤਣਾ।
ਤੋਂ ਆਨਸਰ ਜ਼ਰੂਰ ਲੈ ਲਿਓ ਇਹਦਾ ਜੀ।
ਆਹ ਤਾਂ ਇਹਨਾਂ ਦੀ ਔਕਾਤ ਹੈ। ਇਹ ਕਿੱਥੋਂ ਕਰ
ਵਿਰਕ ਸਾਹਿਬ,
ਭਾਰਤੀ
ਲੈਣਗੇ?
ਠੀਕ ਆ, ਠੀਕ ਆ।
ਓਵਰ ਅਗਰੈਸਿਵ ਹੋਇਆ ਕੁਝ ਨਹੀਂ ਹੋਣਾ, ਨਹੀਂ ਹੋਣਾ।
ਵਿਰਕ ਸਾਹਿਬ, ਵਿਰਕ ਸਾਹਿਬ, ਮੈਂ ਦੁਬਾਰਾ ਆਵਾਂਗਾ, ਦੁਬਾਰਾ ਆਵਾਂਗਾ, ਦੁਬਾਰਾ ਆਵਾਂਗਾ।
ਜੀ ਜੀ,
ਵਿਰਕ ਸਾਹਿਬ, ਜਿਵੇਂ ਕੁਛ ਤੁਹਾਡੇ ਫਿਰੋਜ਼ਪੁਰ ਦੇ ਜਿਹੜੇ ਹਲਕੇ ਨੇ, ਉਹਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਹੜ੍ਹ ਦੇ ਮਾਰ ਹੇਠ ਨੇ, ਕੀ ਲੱਗਦਾ ਪੰਜਾਬ ਸਰਕਾਰ ਦੇ ਨੁਮਾਇੰਦੇ ਉੱਥੇ ਪਹੁੰਚੇ ਨੇ? ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਜਿਹੜੇ ਆ ਹੜ੍ਹ ਦੇ ਕਾਰਜਾਂ ਦੇ ਵਿੱਚ ਨਜ਼ਰ ਆਏ ਨੇ। ਕੀ ਮੈਂ ਉਹ ਸਿਚੁਏਸ਼ਨ ਸਮਝਣੀ ਚਾਹੁੰਦਾ ਆ ਕਿ ਇਹਨਾਂ ਚੀਜ਼ਾਂ ਤੋਂ ਪਤਾ ਲੱਗੇਗਾ ਕਿ ਸਰਕਾਰਾਂ, ਚਾਹੇ ਕੇਂਦਰ ਸਰਕਾਰ ਆ ਚਾਹੇ ਪੰਜਾਬ ਸਰਕਾਰ ਆ, ਕਿੰਨੀ ਕੁ ਸੰਜੀਦਾ ਆ ਜੀ।
ਮੈਂ ਤੁਹਾਨੂੰ ਬਰਿਆਣਾ ਜੀ ਦੱਸਣਾ ਚਾਹੁੰਦਾ ਹੈ, ਮੈਂ ਮੈਡਮ ਕਰਮਜੀਤ ਕੌਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਤੇ ਭਾਰਤੀ ਸਾਹਿਬ ਵੀ ਸੁਣ ਲੈਣ ਕਿ ਜਿਹੜੀ ਤੁਸੀਂ ਸਤਿਕਾਰਯੋਗ ਸਿੰਘ ਸਾਹਿਬ ਜੀ ਉਹਨਾਂ ਦੀ ਗੱਲ ਕੀਤੀ ਹੈ, ਸਿੰਘ ਸਾਹਿਬ ਜੀ ਕੱਲ ਭਾਰਤ ਦੇ ਸਭ ਤੋਂ ਆਖਰੀ ਪਿੰਡ ਹੈ ਜੀ ਟੇਂਡੀ ਵਾਲਾ, ਉੱਥੇ ਪਹੁੰਚੇ ਸਨ, ਕਿਉਂਕਿ ਪਿੰਡ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੇ ਸਿੰਘ ਸਾਹਿਬ ਜੀ ਨੂੰ ਫੋਨ ਕੀਤੇ ਸੀ ਕਿ ਸਾਡੀ ਆ ਕੇ ਫਰਿਆਦ ਸੁਣੋ, ਪਿੰਡ ਨੂੰ ਇਸ ਵੇਲੇ ਸਤਲੁਜ ਦਰਿਆ ਨੇ ਢਾਹ ਲਾਈ ਹੋਈ ਹੈ ਤੇ ਉਹ ਜਿਹੜੀ ਢਾਹ ਚੱਲਦੀ ਪਈ ਹੈ, ਕੋਈ ਵੀ ਸਰਕਾਰੀ, ਮੈਂ ਉਹੀ ਬੇਨਤੀ ਕਰਨ ਲੱਗਾ ਸੀ,
ਜੀ ਜੀ। ਕੀ ਸਰਕਾਰ ਦੇ ਮੈਂ ਵਿਰਕ ਸਾਹਿਬ, ਮੈਂ ਵਿੱਚੋਂ ਮੈਂ ਇੱਕ ਮਿੰਟ, ਇੱਕ ਮਿੰਟ। ਪਿੰਡਾਂ ਵਾਲਿਆਂ ਨੇ ਕੀ ਸਰਕਾਰ ਦੇ ਨੁਮਾਇੰਦਿਆਂ ਨੂੰ ਫੋਨ ਨਹੀਂ ਕੀਤਾ ਜਾਂ ਪ੍ਰਸ਼ਾਸਨ ਨੂੰ ਫੋਨ ਨਹੀਂ ਕੀਤਾ ਕਿ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਫੋਨ ਕਰਨਾ ਪੈ ਗਿਆ?
ਮੈਂ ਉਹੀ ਬੇਨਤੀ ਕਰਨ ਲੱਗਾ ਜੀ ਕਿ ਜਦੋਂ ਅਸੀਂ ਪਹੁੰਚੇ, ਅਸੀਂ ਪਿੰਡ ਦਾ ਸਾਰਾ ਹਾਲਾਤ ਉੱਥੇ ਵੇਖਿਆ। ਉੱਥੋਂ ਦੇ ਪਿੰਡ ਵਾਲਿਆਂ ਨੂੰ ਬੋਟ ਤੱਕ ਨਹੀਂ ਦਿੱਤੀ ਗਈ, ਬੇੜੀ ਤੱਕ ਨਹੀਂ ਦਿੱਤੀ ਗਈ। ਉਹ ਵੀ ਇੱਕ ਸਮਾਜਿਕ ਸੰਸਥਾ ਜਿਹੜੀ ਫਰੀਦਕੋਟ ਦੀ ਹੈ, ਦੀਪ ਸਿੱਧੂ ਦੇ ਨਾਂ ਤੇ ਚੱਲ ਰਹੀ ਆ, ਉਹਨਾਂ ਨੇ ਲੈ ਕੇ ਦਿੱਤੀ ਹੈ। ਉੱਥੋਂ ਦੇ ਲੋਕਾਂ ਨੂੰ ਉਹਨਾਂ ਨੇ ਚਲਾਉਣ ਵਾਸਤੇ ਰੱਖਿਆ ਹੋਇਆ ਹੈ। ਜਿਹੜੀ ਰਾਹਤ ਸਮੱਗਰੀ ਉਹ ਲੈ ਕੇ ਜਾਂਦੇ ਨੇ, ਉੱਥੇ ਵੰਡ ਕੇ ਆਉਂਦੇ ਨੇ। ਔਰ ਕੱਲ ਉਹਦੇ ਤੇ ਅਸੀਂ ਕੁਆਂਟਲਾਂ ਦੇ ਹਿਸਾਬ ਨਾਲ ਉਹਨਾਂ ਨੂੰ ਸਰੀਆ ਦੇ ਕੇ ਆਏ ਆ। ਔਰ ਮੈਂ ਤੁਹਾਡੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਬਰਿਆਣਾ ਸਾਹਿਬ ਕਿ ਪਿੰਡ 'ਚ ਤਿੰਨ ਘਰ ਜਿਹੜੇ ਸਾਡੇ ਉਹਨਾਂ ਵੇਖੇ, ਜਦੋਂ ਅਸੀਂ ਜਾ ਕੇ ਵੇਖਿਆ, ਤਿੰਨਾਂ ਘਰਾਂ ਨੂੰ ਢਾਹ ਲਿਆ ਦਰਿਆ ਨੇ। ਇੰਨੇ ਹਾਲਾਤ ਮਾੜੇ ਨੇ, ਪਰ ਲੋਕ ਅਜੇ ਤੱਕ ਲੋਕਾਂ ਨੂੰ ਨਹੀਂ ਕੱਢਿਆ ਗਿਆ ਉੱਥੋਂ। ਤੁਸੀਂ ਇਹ ਵੇਖੋ ਸਾਡੇ ਫਿਰੋਜ਼ਪੁਰ ਪ੍ਰਸ਼ਾਸਨ ਦਾ ਤੇ ਸਾਡੀ ਸਰਕਾਰ ਦਾ ਹਾਲਾਤ ਕੀ ਹੈ। ਪਿੰਡ ਨੂੰ ਢਾਹ ਲਿਆ ਦਰਿਆ, ਉੱਥੇ ਲੋਕ ਅਜੇ ਵੀ ਪਿੰਡ 'ਚ ਬੈਠੇ ਹੋਏ ਨੇ। ਅਸੀਂ ਲੋਕਾਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਦੇ ਬੱਚੇ ਲੈ ਕੇ ਚੱਲੋ ਬਾਹਰ ਇੱਥੋਂ। ਉਹ ਕਹਿੰਦੇ ਕਿੱਧਰ ਜਾਈਏ, ਸਾਡੇ ਵਾਸਤੇ ਪ੍ਰਬੰਧ ਹੀ ਕੋਈ ਨਹੀਂ, ਅਸੀਂ ਕਿੱਥੇ ਜਾ ਕੇ ਬੈਠ ਜਾਈਏ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉੱਥੇ ਅਰਦਾਸ ਬੇਨਤੀ ਵੀ ਕਰਕੇ ਆਏ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕਰਕੇ ਆਏ ਕਿ ਇਹਨਾਂ ਲੋਕਾਂ ਦੀ ਸਾਰ ਲਓ, ਤੇ ਨਾਲ ਭਾਰਤ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਕਿ ਫਟਾਫਟ ਆਰਮੀ ਲਾਓ, ਆਰਮੀ ਲਾ ਕੇ ਤੇ ਇਹਨਾਂ ਲੋਕਾਂ ਨੂੰ ਪਹਿਲਾਂ ਜਿਉਂਦਿਆਂ ਨੂੰ ਬਾਹਰ ਕੱਢੋ। ਫੇਰ ਜਿਹੜਾ ਦਰਿਆ ਅੱਜ ਬੰਨ ਲਾਈ ਬੈਠਾ, ਢਾਹ ਲਾਈ ਬੈਠਾ, ਇਹ ਨਾ ਹੋਵੇ ਆਉਂਦੇ ਦਿਨਾਂ ਤੱਕ ਇਹ ਪਿੰਡ ਦੀ ਹੋਂਦ ਹੀ ਖਤਮ ਹੋ ਜਾਏ। ਔਰ ਜਿਸ ਤਰੀਕੇ ਨਾਲ ਬਰਿਆਣਾ ਜੀ ਉੱਥੇ ਪਾਣੀ ਚੱਲ ਰਿਹਾ ਸੀ, ਵੱਡਾ ਖਤਰਾ ਇੱਕ। ਤੁਸੀਂ ਇਹ ਹਿਸਾਬ ਲਾ ਲਓ ਵੀ ਸਰਕਾਰ ਦੇ ਪ੍ਰਬੰਧ ਕੀ ਹੋਣਗੇ। ਮੈਨੂੰ ਇੱਕ ਵੀ ਚੀਜ਼ ਉੱਥੋਂ ਦੀ ਐਮਐਲਏ ਪਹੁੰਚੇ ਵਿਖਾ ਦਿਓ, ਡੀਸੀ ਸਾਹਿਬ ਪਹੁੰਚਿਆ ਵਿਖਾ ਦਿਓ। ਔਰ ਇਹ ਇਕੱਲਾ ਉਹ ਪਿੰਡ ਨਹੀਂ, ਸਾਡਾ ਜਿੰਨਾ ਫਿਰੋਜ਼ਪੁਰ ਦਾ ਏਰੀਆ ਹੈ, ਮੈਡਮ ਦਾ ਕਹਿ ਰਿਹਾ ਕਿ ਸਾਡੇ ਸਾਰੇ ਜਿਹੜੀ ਲੀਡਰਸ਼ਿਪ ਹੈ ਜਾਂ ਸਾਡੀ ਸਾਰੀ ਜਿਹੜੀ ਸਰਕਾਰ ਹੈ ਉਹ ਲੱਗੀ ਹੋਈ ਪ੍ਰਬੰਧਾਂ ਤੇ। ਮੈਡਮ ਕਿਤੇ ਆ ਕੇ ਲੋਕਾਂ ਦੀਆਂ ਆਪ ਗੱਲਾਂ ਸੁਣ ਕੇ ਜਾਓ, ਲੋਕਾਂ ਨੂੰ ਸਾਹਮਣਾ ਫੇਸ ਕਰਕੇ ਵੇਖੋ ਲੋਕ ਸਰਕਾਰ ਬਾਰੇ ਕੀ ਕਹਿ ਰਹੇ। ਉਹ ਕਹਿ ਰਹੇ ਸਾਨੂੰ ਡੋਬਿਆ ਤੇ ਸਰਕਾਰ ਨੇ ਡੋਬਿਆ। ਅੱਜ ਜੇ ਦੁਖੀ ਆ ਤੇ ਸਰਕਾਰ ਦੇ ਹੱਥੋਂ ਦੁਖੀ ਆ। ਆਹ ਹਾਲਾਤ ਬਣੇ ਪਏ ਨੇ। ਔਰ ਜਿੰਨਾ ਜੇ ਸਮਾਜ ਸੇਵੀ ਸੰਸਥਾਵਾਂ ਨਾ ਹੁੰਦੀਆਂ, ਲੋਕਾਂ ਨੇ ਭੁੱਖੇ ਸੌਣਾ ਸੀ ਬਰਿਆਣਾ ਜੀ। ਆਹ ਹਾਲਾਤ ਨੇ ਸਾਡੇ ਪਿੰਡਾਂ ਦੇ।
ਠੀਕ ਆ। ਜਾਂਦੇ ਜਾਂਦੇ ਮੈਡਮ ਕਰਮਜੀਤ, ਬਹੁਤ ਗੰਭੀਰ ਇਲਜ਼ਾਮ ਨੇ, ਗੰਭੀਰ ਦੋਸ਼ ਨੇ ਸਰਕਾਰ ਤੇ ਕਿ ਇੱਕ ਕੁਝ ਅਜਿਹੇ ਇਲਾਕੇ ਵੀ ਨੇ, ਹਾਲਾਂਕਿ ਸਰਕਾਰ ਦਾਅਵੇ ਕਰ ਰਹੀ ਆ ਕਿ ਪ੍ਰਸ਼ਾਸਨ ਹਰ ਥਾਂ ਪਹੁੰਚਾ ਆ, ਕਿਉਂਕਿ ਇਹ ਜਗ੍ਹਾ ਇਸ ਗੱਲ ਕਰਕੇ ਕੇਂਦਰਿਤ ਹੋਈ ਆ ਕਿਉਂਕਿ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਏ ਨੇ ਔਰ ਲੋਕਾਂ ਦੀ ਗੱਲ ਸੁਣੀ ਆ, ਲੇਕਿਨ ਸਰਕਾਰ ਦਾ ਨੁਮਾਇੰਦਾ ਉੱਥੇ ਤੱਕ ਨਹੀਂ ਪਹੁੰਚਿਆ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਅਜਿਹੀਆਂ ਹੋਰ ਜਗ੍ਹਾ ਵੀ ਹੈਗੀਆਂ ਜਿੱਥੇ ਅਜੇ ਤੱਕ ਪ੍ਰਸ਼ਾਸਨ ਪਹੁੰਚ ਨਹੀਂ ਕਰ ਸਕਿਆ। ਜੇਕਰ ਪੰਜਾਬੀ ਕਲਾਕਾਰ ਜਾਂ ਜਥੇਬੰਦੀਆਂ ਨਾ ਹੁੰਦੀਆਂ ਤੇ ਲੋਕਾਂ ਦਾ ਕੀ ਹਾਲ ਹੋਣਾ ਸੀ ਜੇਕਰ ਸਰਕਾਰ ਦੇ ਭਰੋਸੇ ਰਹਿੰਦੇ? ਕੀ ਕਹੋਗੇ ਜੀ?
ਰਾਣਾ ਸਾਹਿਬ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗੀ, ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗੀ, ਲੇਕਿਨ ਮੈਂ ਤੁਹਾਨੂੰ ਜੋ ਸਾਡੀ ਮੈਨੇਜਮੈਂਟ ਆ, ਠੀਕ ਹੈ, ਅਸੀਂ ਇੱਕ ਪੰਜਾਬ ਲੈਵਲ ਤੇ ਕਮੇਟੀ ਗਠਿਤ ਕਰਨ ਤੋਂ ਬਾਅਦ ਸਾਡੀ ਜ਼ਿਲ੍ਹਾ ਲੈਵਲ ਤੇ ਕਮੇਟੀਆਂ ਗਠਿਤ ਕੀਤੀਆਂ ਗਈਆਂ, ਜਿਹਦੇ ਵਿੱਚ ਕੌਣ ਨੇ? ਸਭ ਤੋਂ ਪਹਿਲਾਂ ਜ਼ਿਲ੍ਹਾ ਲੈਵਲ ਦੇ ਵਿੱਚ ਜਿੱਥੇ ਡੀਸੀ, ਐਸਡੀਐਮ ਔਰ ਸਾਡੇ ਜਿੰਨੇ ਵੀ ਏਡੀਸੀ ਔਰ ਜਿੰਨੇ ਵੀ ਅਪਰ ਅਧਿਕਾਰੀ ਔਰ ਪਟਵਾਰੀ, ਨੀਚੇ ਜਿੰਨਾ ਵੀ ਛੋਟੇ ਤੋਂ ਛੋਟਾ ਜਿਹੜਾ ਸਰਕਾਰੀ ਤੰਤਰ ਚ ਇਸ ਵਕਤ ਪਾਰਟ ਨਿਭਾ ਰਿਹਾ ਐਡਮਿਨਿਸਟ੍ਰੇਸ਼ਨ ਚ, ਉਹ ਨੇ। ਪਲੱਸ ਉਹਦੇ ਨਾਲ ਸਾਡੇ ਵਲੰਟੀਅਰਸ ਦੀ ਜਿਹੜੀ ਟੀਮ ਆ, ਉਹ ਮੈਪ ਕਰਕੇ ਅਸੀਂ ਇੱਕ ਜ਼ਿਲ੍ਹੇ ਲੈਵਲ ਤੇ ਜਿਹੜਾ ਉਹ ਨੰਬਰ ਵੀ ਜਾਰੀ ਕੀਤਾ, ਅਸੀਂ ਟੀਮਾਂ ਗਠਿਤ ਕੀਤੀਆਂ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਵੀ ਐਸਾ ਇੱਕ ਹਿੱਸਾ ਵੀ ਹੋਏਗਾ ਕਿ ਜਿੱਥੇ ਸਾਡੇ ਵਲੰਟੀਅਰ ਔਰ ਐਡਮਿਨਿਸਟ੍ਰੇਸ਼ਨ ਦੀ ਔਰ ਰਾਹਤ ਸਮੱਗਰੀ ਦੀ ਔਰ ਕੈਂਪਾਂ ਦੀ ਪਹੁੰਚ ਨਹੀਂ ਆ। ਈਵਨ ਇੱਥੋਂ ਤੱਕ ਆ ਬਰਿਆਣਾ ਸਾਹਿਬ ਕਿ ਜਿਹੜੇ ਰਾਹਤ ਕੈਂਪ ਅਸੀਂ ਲਾਏ ਆ, ਉੱਥੇ ਇੱਕ ਰੂਮ ਦੇ ਵਿੱਚ ਵੀ ਅਸੀਂ ਇੱਕ ਆਪਣਾ ਲੀਡਰ ਮੈਪ ਕੀਤਾ ਕਿ ਅਗਰ ਉੱਥੇ ਕੋਈ ਮਹਾਮਾਰੀ ਜਾਂ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਦੀ ਇਨਫੋਰਮੇਸ਼ਨ ਆਉਂਦੀ ਆ ਤਾਂ ਇਮੀਡੀਏਟਲੀ ਜਿਹੜੀ ਆ ਉਹ ਮੈਡੀਕਲ ਜਿਹੜੀ ਸਰਵਿਸ ਆ ਅਸੀਂ ਉੱਥੇ ਪ੍ਰੋਵਾਈਡ ਕਰਵਾ ਸਕੀਏ। ਮੈਂ ਦਾਅਵੇ ਨਾਲ ਕਹਿ ਸਕਦੀ, ਜਥੇਦਾਰ ਸਾਹਿਬ ਉੱਥੇ ਗਏ ਨੇ, ਕਿੰਨਾਂ ਨੂੰ ਮਿਲੇ ਨੇ, ਕਿੰਨਾਂ ਦੀ ਇਹ ਗੱਲ ਕਰ ਰਿਹਾ ਵਿਰਕ ਸਾਹਿਬ। ਬੜੀ ਸਕ੍ਰਿਪਟਡ ਜੀਆਂ ਚੀਜ਼ਾਂ ਆ ਕੇ ਸਕਰੀਨ ਤੇ ਬੋਲਦੇ ਨੇ, ਮੈਨੂੰ ਠੀਕ ਨਹੀਂ ਲੱਗਦਾ। ਪਰ ਮੈਂ ਤੁਹਾਨੂੰ ਜੋ ਸਰਕਾਰ ਦੇ ਔਰ ਐਡਮਿਨਿਸਟ੍ਰੇਸ਼ਨ ਦੇ ਪ੍ਰਬੰਧ ਨੇ ਉਹਨਾਂ ਬਾਰੇ ਦੱਸ ਰਹੀ ਹਾਂ। We are on the zero level, we are on the micro level. ਮਤਲਬ ਇਹ ਨਹੀਂ ਕਿ ਕਹਿਣ ਨੂੰ ਆ ਤੁਸੀਂ ਬਰਿਆਣਾ ਸਾਹਿਬ ਸਾਡੇ
ਤੇ ਫਿਰੋਜ਼ਪੁਰ ਆ ਕੇ ਕੀਤਾ, ਇੱਕ ਬੀਬੀ ਨੂੰ ਤਿਆਰ ਕਰਕੇ ਕਿਵੇਂ ਰੋਏ, ਸਕ੍ਰਿਪਟਡ ਉਹ ਸੀ ਜਿਹੜਾ ਸਾਡੇ ਫਿਰੋਜ਼ਪੁਰ ਆ ਕੇ ਮੁੱਖ ਮੰਤਰੀ ਸਾਹਿਬ ਕਰ ਗਏ, ਕਿਵੇਂ ਇੱਕ ਬੀਬੀ ਨੂੰ ਆਪਦੀ ਵਲੰਟੀਅਰ ਨੂੰ ਤਿਆਰ ਕਰਕੇ ਉਹਦੇ ਗਲ ਲਾ ਕੇ ਰੋਏ, ਉਹ ਸਾਰੀ ਦੁਨੀਆ ਨੇ ਵੇਖਿਆ, ਉਹ ਸਕ੍ਰਿਪਟਡ ਸੀ।
ਵਿਰਕ ਸਾਹਿਬ, ਵਿਰਕ ਸਾਹਿਬ, ਤੁਸੀਂ ਵਿਰਕ ਸਾਹਿਬ, ਵਿਰਕ ਸਾਹਿਬ, ਏਦਾਂ ਬਿਲਕੁਲ ਨਹੀਂ। ਵਿਰਕ ਸਾਹਿਬ, ਸਕ੍ਰਿਪਟਡ ਚੀਜ਼ਾਂ ਬੋਲਣ ਦਾ ਕੋਈ ਮਤਲਬ ਨਹੀਂ ਹੁੰਦਾ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਕ੍ਰਿਪਟਡ ਨਹੀਂ ਹੋ ਸਕਦੇ।
ਬੀਬੀ ਦੀ ਬਾਤ ਤੁਸੀਂ ਇੰਟਰਵਿਊ ਨਹੀਂ ਦੇਖੀ, ਉਹਨੇ ਦੱਸਿਆ ਕਿ ਮੈਂ ਉਸੇ ਏਰੀਏ ਦੀ ਆ।
ਮੈਡਮ ਸੰਧੂ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਕ੍ਰਿਪਟਡ ਨਹੀਂ ਹੋ ਸਕਦੇ।
ਤਰਕ ਲੈਸ ਗੱਲਾਂ ਕਰਨ ਨਾਲ ਵਿਰਕ ਸਾਹਿਬ, ਮੈਂ ਮੰਨਦੀ ਆ ਕਿ ਅਕਾਲੀ ਦਲ ਦੀ ਦਿਸ਼ਾ ਨੂੰ ਤੁਸੀਂ ਸੁਧਾਰਨ ਲਈ ਲਗਾਤਾਰ ਸਕਰੀਨਾਂ ਤੇ ਪ੍ਰਯਾਸ ਕਰਦੇ ਹੋ, ਪਰ ਵਿਰਕ ਸਾਹਿਬ ਮੰਗੂਗੀ ਕਿ ਅਕਾਲੀ ਦਲ ਦੀ ਜਿਹੜੀ ਛਵੀ ਆ ਉਹ ਤੁਸੀਂ ਹੁਣ ਡਿਬੇਟਾਂ 'ਚ ਆ ਕੇ ਸੁਧਾਰ ਨਹੀਂ ਸਕਦੇ।
ਜਥੇਦਾਰ ਸ੍ਰੀ ਅਕਾਲ, ਉਹ ਮੈਂ ਭੈਣ ਜੀ ਬਹੁਤ, ਮੈਂ ਵੀ ਉੱਥੋਂ ਦਾ ਰਹਿਣ ਵਾਲਾ, ਸਕ੍ਰਿਪਟਡ ਨਹੀਂ ਹੋ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਐਵੇਂ ਨਹੀਂ ਪਹੁੰਚ ਜਾਂਦੇ ਹਰ ਜਗ੍ਹਾ ਤੇ, ਇਹ ਗੱਲ ਯਾਦ ਰੱਖਿਓ। ਸਕ੍ਰਿਪਟਡ ਤੁਹਾਡੇ ਮੁੱਖ ਮੰਤਰੀ ਸਾਹਿਬ ਸਨ, ਜਿਨ੍ਹਾਂ ਨੇ ਇੱਕ ਬੀਬੀ ਨੂੰ ਤਿਆਰ ਕਰਕੇ, ਬੀਬੀ ਨੂੰ ਤਿਆਰ ਕਰਕੇ ਵਿਚਾਰੀ ਨੂੰ ਉਹਦੇ ਗਲ ਲਾ ਕੇ ਰੋ ਕੇ ਮੁੜ ਕੇ ਬਿਮਾਰ ਹੋਣ ਦਾ ਵੀ ਖਰੇ ਬਿਮਾਰ ਹੋਏ ਆ ਕਿ ਬਹਾਨਾ ਬਣਾ ਲਿਆ।
ਤੁਸੀਂ ਜਿਹੜੀ ਸਕ੍ਰਿਪਟਡ ਚੀਜ਼ਾਂ ਬੋਲਦੇ ਹੋ ਉਹ ਉਹਨਾਂ ਦਾ ਕੋਈ ਅਸਰ ਨਹੀਂ ਪੰਜਾਬੀਆਂ ਤੇ। ਸੋ ਪੰਜਾਬ ਇਸ ਪ੍ਰਸਥਿਤੀ 'ਚ ਦੇਖ ਰਿਹਾ ਕਿ ਕੌਣ ਉਹਨਾਂ ਦੇ ਨਾਲ ਖੜਾ ਹੈ, ਕੌਣ ਤੁਸੀਂ ਫਾਲਤੂ ਦੀਆਂ ਗੱਲਾਂ ਕਰਕੇ ਵੱਡੀਆਂ ਵੱਡੀਆਂ ਅਸੀਂ ਦਾਅਵੇ ਕਰ ਰਹੇ ਹਾਂ।
ਇਹ ਪੰਜਾਬ ਵੇਖ ਰਿਹਾ ਹੈ, ਬਿਲਕੁਲ ਵੇਖ ਰਿਹਾ ਹੈ ਮੈਡਮ ਸੰਧੂ, ਪੰਜਾਬ ਵੇਖ ਰਿਹਾ ਹੈ, ਪੰਜਾਬ ਜਵਾਬ ਦੇਵੇਗਾ।
ਵਿਰਕ ਸਾਹਿਬ, ਨਹੀਂ ਹੋਣੀ ਇਹ ਗੱਲ, ਬਣਨੀ ਨਹੀਂ ਏਦਾਂ।
ਤੁਹਾਡਾ ਹਾਸਾ ਦੱਸਦਾ ਪਿਆ ਪੰਜਾਬ ਜਵਾਬ ਦੇਵੇਗਾ।
ਤੁਸੀਂ ਜਿਹੜੀ ਗੱਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਨਹੀਂ ਬਣਨੀ ਵਿਰਕ ਸਾਹਿਬ।
ਮੈਂ ਕਿਹਾ ਤੁਹਾਡਾ ਹਾਸਾ ਦੱਸਦਾ ਪਿਆ ਪੰਜਾਬ ਤੁਹਾਨੂੰ ਵੇਖ ਰਿਹਾ ਹੈ। ਆਉਣ ਵਾਲਾ ਸਮਾਂ ਪੰਜਾਬ ਜਵਾਬ ਦੇਵੇਗਾ ਤੁਹਾਨੂੰ।
ਮੈਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪੰਜਾਬ ਨੇ ਜਿਹੜਾ ਇੱਕ ਮੌਕਾ ਦੇ ਕੇ ਪਛਤਾ ਲਿਆ ਮੈਡਮ, ਪੰਜਾਬ ਡੁੱਬਿਆ ਪਿਆ, ਪੰਜਾਬ ਡੁੱਬਿਆ ਪਿਆ।
ਪੰਜਾਬ ਸਾਡੀ ਜ਼ਿੰਮੇਵਾਰੀ ਆ। ਪੰਜਾਬ ਨੇ ਬੜਾ ਇੱਜ਼ਤ, ਮਾਣ ਔਰ ਸਤਿਕਾਰ ਦੇ ਕੇ ਸਰਕਾਰ ਬਣਾਈ ਹੈ ਔਰ ਪੰਜਾਬੀਆਂ ਦੇ ਨਾਲ ਅਸੀਂ
ਆਓ ਧਰਤੀ ਤੇ ਆ ਕੇ ਵੇਖੋ, ਧਰਤੀ
ਠੀਕ ਆ, ਠੀਕ
ਅੱਜ ਵੀ ਔਰ
ਤੇ ਆ ਕੇ
ਆ,
ਕੱਲ ਵੀ।
ਵੇਖੋ।
ਧਰਤੀ ਤੇ ਆ ਕੇ ਵੇਖੋ ਮੈਡਮ, ਧਰਤੀ ਤੇ ਕੀ ਬਣਿਆ ਪਿਆ, ਧਰਤੀ ਤੇ ਆ ਕੇ ਵੇਖੋ, ਧਰਤੀ ਤੇ ਆ ਕੇ ਵੇਖੋ, ਲੋਕ ਕਿੰਨਾ
ਸੇਵਾ ਵਾਸਤੇ ਦਿਨ ਰਾਤ ਖੜੇ ਹਾਂ। ਸੋ ਤੁਹਾਡੇ ਸਰਟੀਫਿਕੇਟ ਦੀ ਲੋੜ ਨਹੀਂ ਵਿਰਕ ਸਾਹਿਬ, ਸਾਨੂੰ ਮਾਫੀ ਚਾਹੂੰਗੀ, ਕੋਈ ਲੋੜ ਨਹੀਂ।
ਠੀਕ ਆ,
ਯਾਦ ਕਰ ਰਹੇ ਆ ਕਿ ਸਾਡੇ ਕੋਲ ਪਛਤਾਵਾ ਹੈ, ਸਾਡੇ ਕੋਲ ਪਛਤਾਵਾ, ਲੋਕਾਂ ਨੂੰ ਪਛਤਾਵਾ ਹੈ।
ਅਕਾਲੀ ਦਲ ਦੇ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੈ ਸਾਨੂੰ, ਅਕਾਲੀ ਦਲ ਦੇ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਸਾਨੂੰ।
ਹੁਣ ਲੋਕ ਸ਼ਰੇਆਮ ਬੋਲਦੇ ਆ, ਜੋ ਸਾਡੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਜੋ ਬਾਦਲ ਸਾਹਿਬ ਕਰ ਗਏ, ਆਹ ਤਾਂ ਮੁੱਖ ਮੰਤਰੀ ਕਿਤੇ ਲੱਭਾ ਹੀ ਨਹੀਂ।
ਲੋਕ ਪਿਆਰ ਕਰਦੇ ਨੇ ਤੇ ਅਸੀਂ ਲੋਕਾਂ ਨੂੰ ਪਿਆਰ ਕਰਦੇ ਹਾਂ, that's it. ਹਾਂ, ਤਾਂ ਹੀ 10 ਸਾਲ ਸੱਤਾ ਤੋਂ ਬਾਹਰ ਨੇ।
ਲੋਕ ਸ਼ਰੇਆਮ ਇਹ ਗੱਲ ਕਹਿੰਦੇ ਪਏ ਆ, ਲੋਕ ਸ਼ਰੇਆਮ ਕਹਿੰਦੇ, ਕੋਈ ਗੱਲ ਨਹੀਂ।
ਅਕਾਲੀ ਦਲ ਨੇ ਇੰਨੇ ਕੰਮ ਕੀਤੇ ਨੇ ਕਿ 10 ਸਾਲ ਹੋ ਗਏ ਲੋਕਾਂ ਨੇ ਉਹਨਾਂ ਨੂੰ ਸਵੀਕਾਰਿਆ ਨਹੀਂ।
ਉਹ ਤੁਹਾਡਾ ਝੂਠ ਪ੍ਰਚਾਰ ਮੈਡਮ, ਤੁਹਾਡਾ ਜਿਹੜਾ ਝੂਠ ਪ੍ਰਚਾਰ ਲੋਕਾਂ 'ਚ ਪਹਿਲੋਂ ਫੈਲ ਗਿਆ, ਹੁਣ ਲੋਕ ਜਵਾਬ ਦੇਣਗੇ, ਜਵਾਬ ਦੇਣਗੇ, ਹੌਸਲਾ ਕਰੋ।
ਔਰ ਅਗਲੇ ਸਾਲ ਵਿਰਕ ਸਾਹਿਬ, ਵਿਰਕ ਸਾਹਿਬ, ਨਹੀਂ ਹੋਣਾ ਕੁਝ, ਨਹੀਂ, ਨਹੀਂ ਹੋਣਾ, ਕੁਝ ਨਹੀਂ
ਠੀਕ ਹੈ,
ਮੇਰੀ ਛੋਟੀ ਭੈਣ,
ਹੋਣਾ।
ਠੀਕ ਹੈ,
ਤੁਹਾਨੂੰ ਜਵਾਬ ਮਿਲ ਜਾਏਗਾ, ਤੁਹਾਨੂੰ ਜਵਾਬ ਮਿਲੇਗਾ, ਛੇਤੀ ਜਵਾਬ ਮਿਲੇਗਾ ਤੁਹਾਨੂੰ,
ਅਕਾਲੀ ਦਲ 10 ਸਾਲ ਤੋਂ ਸੱਤਾ ਤੋਂ ਬਾਹਰ ਹੈ ਵਿਰਕ ਸਾਹਿਬ।
ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਮਾਮਲਾ ਹੁਣ ਇਸ ਗੱਲ ਤੇ ਟਿਕਿਆ ਹੋਇਆ ਕਿ ਕੱਲ ਦੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਆ, ਉਹ ਪੰਜਾਬ ਨੂੰ ਕੀ ਰਾਹਤ ਪੈਕੇਜ ਦੇ ਕੇ ਜਾਂਦੇ ਨੇ, ਦੂਸਰਾ ਕੀ ਜਿਹੜਾ ਪੰਜਾਬ ਸਰਕਾਰ ਵੱਲੋਂ ਰਾਹਤ ਦਾ ਐਲਾਨ ਕੀਤਾ ਗਿਆ ਉਹ ਲੋਕਾਂ ਨੂੰ ਕਿੱਥੇ ਤੱਕ ਰਾਹਤ ਦਿੰਦਾ।
ਜਵਾਬ ਛੇਤੀ ਲੋਕ।
ਇਹ ਤਮਾਮ ਸਵਾਲ ਜਿਹੜੇ ਆ ਅਜੇ ਤੱਕ ਖੜੇ ਨੇ। ਕੱਲ ਦਾ ਸਮਾਂ ਪੰਜਾਬ ਲਈ ਬੜਾ ਅਹਿਮ ਹੋਵੇਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਜ਼ਖਮਾਂ ਦੇ ਉੱਤੇ ਮਲਮ ਲਾ ਕੇ ਜਾਂਦੇ ਆ ਜਾਂ ਫਿਰ ਉਹਨਾਂ ਜ਼ਖਮਾਂ ਨੂੰ ਉਦਾਂ ਹੀ ਖੁੱਲੇ ਛੱਡ ਕੇ ਚਲੇ ਜਾਂਦੇ ਨੇ। ਦੇਖਦੇ ਰਹੋ, ਬਣੇ ਰਹੋ Daily Post Punjabi. ਧੰਨਵਾਦ।